ਬੀਬੀ, ਆਹ ਦੇਖ ਕਿੱਡੀ ਸਿਆਣੀ ਹੈਗੀ, ਕਹਿੰਦੀ ਧੋਤੇ ਕੱਪੜੇ ਪਾ ਲਿਆ ਕਰ। ਹੁਣ ਮੈਂ ਨਹਾ ਕੇ ਨਾ ਨਵੇਂ ਕੱਪੜੇ ਪਾਇਆ ਕਰੂੰਗਾ, ਚੰਗਾ।
ਸਿਰ ਨਾਲ ਸਿਰ ਜੋੜੀ ਬੈਠੀਆਂ ਨੇ, ਕਹਿੰਦੀ ਐ ਤੱਤੀਆਂ ਰੋਟੀਆਂ ਪਕਾ ਕੇ ਦਿੰਨੀ ਆ।
ਵੀਰਪਾਲ, ਕੀ ਕਰੀ ਜਾਂਦੀ ਆ?
ਸੈਲਫ ਜੀ ਸਾਫ਼ ਕਰਦੀ ਸੀ ਮੰਮੀ।
ਨਾ ਪੁੱਤ, ਇਹ ਤਾਂ ਮੈਂ ਕਰਦੀ ਆ, ਤੂੰ ਆਰਾਮ ਕਰ ਜਾ ਕੇ।
ਨਹੀਂ ਮੰਮੀ, ਕੰਮ ਕਰਨ ਖਾਤਰ ਹੀ ਆਈ ਆਂ ਮੈਂ।
ਨਹੀਂ, ਦੋ ਕੁ ਦਿਨ ਤਾਂ ਤੇਰੇ ਵਿਆਹ ਨੂੰ ਹੋਏ ਨੇਗੇ, ਕੋਈ ਨਾ ਸਾਰੀ ਉਮਰ ਹੀ ਤੈਂ ਕਰਨਾਗਾ, ਦੋ ਦਿਨ ਆਰਾਮ ਕਰ ਤੂੰ, ਇੰਨੇ ਮੈਂ ਕਰਦੀ ਆ।
ਨਾ ਕੋਈ ਨਾ, ਫੇਰ ਕੀ ਹੁੰਦਾ ਸੀਗਾ, ਕੰਮ ਨਾਲ ਕੀ ਹੁੰਦਾ ਹੈਗਾ?
ਨਾ ਪੁੱਤ, ਜਾ ਕੇ ਆਰਾਮ ਕਰ, ਕੋਈ ਨਾ ਮੈਂ ਕਰ ਲੂੰਗੀ ਆਪੇ।
ਲੈ, ਅੱਡੋ ਅੱਡੀ ਦੇ ਕੱਪੜੇ ਪਾਏ ਪਏ ਨੇ ਇਹਨਾਂ ਨੂੰ ਕਹਾਂ ਮੌਜ ਨਾਲ ਹੀ ਲੀੜੇ। ਸੁਣਦੇ ਨਹੀਂ?
ਹਾਂ, ਕੀ ਆ?
ਅੱਜ ਮੇਰੇ ਭਰਾ ਨੇ ਆਉਣਾਗਾ, ਤੁਸੀਂ ਅੱਡੋ ਅੱਡੀ ਦੇ ਕੱਪੜੇ ਪਾ ਰੱਖੇ ਨੇ, ਨਵੇਂ ਕੱਪੜੇ ਪਾ ਲਓ ਚੱਜ ਦੇ।
ਕਿੰਨੇ ਸੋਹਣੇ ਹੈਗੇ ਤਾਂ।
ਲੈ ਸੋਹਣੇ ਕਿੱਥੇ?
ਮੈਂ ਸਹੁਰੀ ਜਾਂਦਾ ਪਾਊਂਗਾ।
ਲੈ ਸਹੁਰੀ ਜਾਂਦੇ ਕੋਈ ਨਾ, ਹੋਰ ਪਾਏ ਜਾਣਗੇ ਸਹੁਰੀ ਜਾਂਦੇ।
ਆ ਬਾਹਲੇ ਸੋਹਣੇ ਆ।
ਦੇਖੋ ਜੀ, ਮੇਰਾ ਭਰਾ ਕੀ ਆਖੂਗਾ, ਅੱਡੋ ਅੱਡ ਦੇ ਕੱਪੜੇ ਪਾਈ ਬੈਠੇ ਹੋਗੇ ਤੁਸੀਂ।
ਮੈਂ ਨੀ ਲਾਹੁੰਦਾ ਕੱਪੜੇ, ਇਹ ਬੀਬੀ ਨੇ ਲਿਆ ਕੇ ਦਿੱਤੇ ਸੀ ਮਾਨਸਾ ਤੋਂ, ਬਾਹਲੇ ਸੋਹਣੇ ਆ। ਦੇਖ ਆ ਤੂੰ ਦੇ ਖੇੜੇ ਜੇ ਪਾਈ ਫਿਰਦੀ ਐ।
ਵੇ ਕੀ ਲਿਆ ਕੇ ਦਿੱਤੇ ਸੀ ਬੀਬੀ ਨੇ?
ਬੀਬੀ ਆ ਕੱਪੜੇ ਲਿਆ ਕੇ ਦਿੱਤੇ ਤਾਂ ਮਾਨਸਾ ਤੋਂ।
ਹਾਂ।
ਇਹ ਕਹਿੰਦੀ ਲਾਹ ਦੇ, ਮੇਰੇ ਭਾਈ ਨੇ ਆਉਣਾ, ਮੈਂ ਨੀ ਲਾਹੁੰਦਾ, ਇਹ ਤਾਂ ਬਾਹਲੇ ਸੋਹਣੇ ਹੈਗੇ।
ਕੋਈ ਨਾ ਪੁੱਤ।
ਹੋਰ ਪਾਉਣ ਨੂੰ ਕਹਿੰਦੀ ਹੈਗੀ।
ਕੋਈ ਨਾ ਪੁੱਤ, ਤੂੰ ਕੱਪੜੇ ਹੋਰ ਪਾ ਲਾ, ਇਹਦੇ ਭਰਾ ਨੇ ਆਉਣਾਗਾ। ਵੀਰਪਾਲ, ਕਿਹੜਾ ਉਹ ਕੁੜਤਾ ਪਜਾਮਾਗਾ, ਉਹ ਕੱਢ ਕੇ ਦੇ ਇਹਨੂੰ, ਉਹ ਪਾ ਲੂਗਾ।
ਬੀਬੀ, ਆਹ ਦੇਖ ਕਿੰਨੇ ਸੋਹਣੇ ਹੈਗੇ।
ਨਾ ਕੋਈ ਨਾ ਪੁੱਤ, ਕੱਪੜੇ ਬਦਲ।
ਬਦਲ ਲਾਂ?
ਹਾਂ।
ਚੰਗਾ।
ਤੇਰਾ ਸਾਲਾ ਆਊਗਾ ਅੱਜ।
ਚੱਲ ਬਦਲ ਲੈਣਾ।
ਠੀਕ ਆ, ਜਾ ਕੱਪੜੇ ਬਦਲ ਲਾ, ਮੈਂ ਮਾੜੇ ਪਸ਼ੂ ਦੇਖ ਲਾਂ। ਵੀਰਪਾਲ, ਫਿਰ ਅੱਜ ਜਾਵੇਂਗੀ ਨਾ ਤੂੰ?
ਹਾਂ।
ਚੱਲ ਲਾ ਆਈਂ ਦੋ ਚਾਰ ਦਿਨ, ਕੰਮ ਦੀ ਨਾ ਟੈਨਸ਼ਨ ਜੀ ਲਈਂ, ਕੰਮ ਤਾਂ ਮੈਂ ਆਪੇ ਕਰ ਲੂੰਗੀ। ਹੋਰ ਲੈ ਆ ਗਿਆ ਤੇਰਾ ਭਾਈ ਵੀ। ਚੱਲ ਵਧੀਆ, ਠੰਡੇ ਠੰਡੇ ਆ ਗਿਆ।
ਹੋਰ ਗਰਮੀ ਵੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹਾਂ, ਵਧੀਆ ਜੀ, ਠੀਕ ਹੈ ਜੀ।
ਚੱਲ ਵੀਰਪਾਲ, ਅੰਦਰ ਜਾ ਕੇ ਮੁੰਡੇ ਨੂੰ ਪਾਣੀ ਧਾਣੀ ਦੇ, ਮੈਂ ਸਬਜ਼ੀ ਚੀਰ ਲਈ, ਬਸ ਆ ਗਈ। ਚੰਗਾ?
ਚੱਲ ਠੀਕ ਹੈ ਮੰਮੀ।
ਆ ਫੁਲਕੇ ਜੇ ਡਿੱਗ ਗਿਆ ਮੈਂ। ਚੱਲ ਜਵਾਕ ਨੂੰ ਰੋਟੀ ਖਵਾ ਕੇ ਤੋਰੀਏ, ਠੰਡੇ ਠੰਡੇ ਵਗ ਜਾਣਗੇ।
ਤੇ ਹੋਰ ਸਾਰੇ ਠੀਕ ਸੀ, ਵਧੀਆ ਮੰਮੀ ਹੋਰੇ?
ਹਾਂ ਭੈਣੇ, ਸਾਰੇ ਠੀਕ ਸੀਗੇ। ਔਰ ਆਪਣੇ ਘਰੇ ਸਾਰੇ ਠੀਕ ਨੇ?
ਹਾਂ, ਸਾਰੇ ਵਧੀਆ, ਠੀਕ ਠਾਕ ਨੇ।
ਅੱਛਾ, ਵੀਰਾ ਕਿੱਧਰ ਗਿਆ?
ਇੱਥੇ ਹੀ ਸੀਗਾ, ਹੁਣੀ ਗਏ ਸੀ ਇੱਧਰ ਨੂੰ ਬਾਹਰ ਨੂੰ।
ਅੱਛਾ।
ਹਾਂ, ਚੰਗਾ ਫਿਰ ਮੈਂ ਚਾਹ ਬਣਾ ਕੇ ਲਿਆਉਣੀ ਆ, ਚੰਗਾ?
ਠੀਕ।
ਹਾਂ।
ਚੱਲ ਚਾਹ ਬਣਾ ਲੈ ਵੀਰਪਾਲ। ਹੋਰ ਪੁੱਤ, ਸਾਰੇ ਖੈਰ ਸੁੱਖ ਆ ਤੁਹਾਡੇ?
ਹਾਂ ਮਾਸੀ, ਸਾਰੇ ਠੀਕ ਨੇ।
ਤੇ ਮੰਮੀ ਹੋਰੀ?
ਹਾਂ, ਮੰਮੀ ਸਾਰੇ ਠੀਕ ਨੇ।
ਅੱਛਾ। ਹਾਂ। ਹੋਰ ਕਿਵੇਂ ਚੱਲ ਰਿਹਾ ਜੀਰੀ ਪਾਣੀ ਦਾ?
ਬਸ ਲਾਉਣ ਵਾਲੀ ਰਹਿੰਦੀ ਆ ਥੋੜ੍ਹੀ ਜੀ। ਅੱਛਾ। ਥੋੜ੍ਹੀ ਤਾਂ ਲਾ ਲਈ।
ਚੱਲ ਭਾਈ, ਵਧੀਆ ਹੋਇਆ।
ਹਾਂ।
ਲੈ ਮੰਮੀ, ਆ ਟੇਬਲ ਕਰੇ।
ਲੈ ਵੀਰੇ, ਚਾਹ ਪੀ ਲੈ। ਆ ਲਓ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਬੀਬੀ, ਬਿਸਕਟ ਆ।
ਨਾ ਵੇ, ਧਰ ਦੇ, ਮੁੰਡਾ ਖਾਊ ਅੰਮ੍ਰਿਤ। ਬਿਸਕੁਟ ਇਹਦੇ ਖਾਤਰ ਲਿਆਂਦੇ ਨੇ ਪੁੱਤ।
ਮੈਨੂੰ ਨਹੀਂ ਖਾਣ ਦਿੰਦੀ।
ਨਾ ਕੋਈ ਨਾ, ਫੇਰ ਖਾ ਲਈ, ਪਹਿਲਾਂ ਮੁੰਡੇ ਨੂੰ ਖਾ ਲੈਣ ਦੇ।
ਬਾਈ, ਥੱਲੇ ਕਾਹਨੂੰ ਬਹਿ ਗਏ? ਉੱਪਰ ਆ ਕੇ ਬਹਿ ਜਾਓ ਨਾ।
ਬਈ ਆ ਮੈਂ ਸੰਨੀ ਲਾ ਕੇ ਆਏਗਾ, ਇਹਦੇ ਤੇ ਬਹਿ ਗਿਆ ਲਿਬੜ ਜੂ, ਬੀਬੀ ਕੁੱਟੂਗੀ।
ਭੈਣੇ, ਬਾਈ ਨੂੰ ਕੁਰਸੀ ਲਿਆ ਕੇ ਦੇ ਦਿਓ।
ਲਿਆ ਦਨੀ ਅਮਰਤ।
ਨਾ ਨਾ, ਮੈਂ ਥੱਲੇ ਬੈਠੂਗਾ, ਇੱਥੇ ਹੀ ਬਹਿਣਾ ਮੈਂ।
ਲੈ।
ਬੀਬੀ, ਇੱਕ ਬਿਸਕਟ ਖਾ ਲਾ।
ਨਾ ਪੁੱਤ, ਪਹਿਲਾਂ ਅੰਮ੍ਰਿਤ ਨੂੰ ਖਾ ਲੈਣ ਦੇ, ਫੇਰ ਕਿਹੜੇ ਬਚ ਗਏ ਉਹ ਖਾ ਲਈ ਤੂੰ।
ਮਾਸੀ, ਕੋਈ ਨਹੀਂ, ਖਾ ਲੈਣ ਦੇ।
ਆਏ।
ਯਾਰ, ਵਿਚੋਲੇ ਨੇ ਸਾਨੂੰ ਕੀ ਕਿਹਾ ਸੀਗਾ? ਇਹ ਤਾਂ ਜਮੀ ਸਿੱਧਰਾ ਜਿਹਾ ਲੱਗਦਾ ਹੈਗਾ।
ਤੂੰ ਬਿਸਕੁਟ ਖਾ ਲੈ ਨਾ, ਹੁਣ ਹੱਥ ਪੈਰ ਧੋ ਕੇ ਆ ਜਾ, ਖੜਾ ਹੋ।
ਇੱਕ ਬਿਸਕਟ ਹੋਰ ਦੇ ਬੀਬੀ, ਇੱਕ ਦੇ।
ਪੁੱਤ, ਫੇਰ ਖਾ ਲਈ।
ਇੱਕ ਦੇ ਦੇ।
ਲੈ ਜਾ, ਹੱਥ ਧੋ ਕੇ ਆ।
ਉਹ ਸਾਰੇ ਖਾਊਂਗਾ?
ਹਾਂ, ਸਾਰੇ ਖਾ ਲਈ।
ਹਾਂ, ਖਾਊਂਗਾ।
ਨਾ ਕੋਈ ਨਾ, ਖਾ ਲਈ।
ਸਾਰੇ?
ਹਾਂ, ਸਾਰੇ ਖਾ ਲਈ। ਪੁੱਤ, ਐ ਕਰ, ਆ ਚਾਹ ਲੈ ਜਾ, ਐਸੇ ਵਾਲੇ ਕਮਰੇ 'ਚ ਵਗ ਜਾ, ਆਰਾਮ ਕਰ ਲਾ।
ਕੋਈ ਨਹੀਂ ਮਾਸੀ।
ਫਿਰ ਆਥਣੇ ਜੇ ਵਗ ਜਾਓ, ਚੰਗਾ?
ਕੋਈ ਗੱਲ ਨੀ। ਟਾਈਮ ਵੀ ਬਹੁਤ ਹੋ ਗਿਆ, 4 ਵੱਜ ਗਏ ਯਾਰ। ਭੈਣੇ।
ਹਾਂ, ਕੀ ਅਮਰਤ?
ਚੱਲੀਏ ਮੈਂ, ਬਹੁਤ ਟਾਈਮ ਹੋ ਗਿਆ ਸੀਗਾ, 4 ਵੱਜੇ ਪਏ ਨੇ।
ਹਾਂ, ਬਸ ਮੈਂ ਵੀ ਕੱਪੜਾ ਲੀੜਾ ਪਾ ਲਿਆ ਆਪਦਾ ਬੈਗ 'ਚ, ਤਿਆਰ ਕਰ ਲਿਆ ਸਾਰਾ।
ਠੀਕ ਆ ਭੈਣੇ, ਚੱਲੀਏ ਫਿਰ।
ਪਹਿਲਾਂ ਮੈਂ ਆਈ ਸੀ, ਤੂੰ ਸੁੱਤਾ ਪਿਆ ਸੀਗਾ, ਮੈਂ ਕਿਹਾ ਚੱਲ ਪਿਆ ਰਹਿਣ ਦੇ, ਮੈਂ ਕਿਹਾ ਵੀ ਰੈਸਟ ਕਰੀ ਜਾਂਦਾ ਗਾ, ਚੱਲ ਫਿਰ।
ਉਹਨੂੰ ਠਾ ਲੈਂਦੇ ਭੈਣੇ, ਫਿਰ ਟਾਈਮ ਹੀ ਬਾਹਲਾ ਹੋ ਗਿਆ।
ਚੱਲ ਕੋਈ ਨਾ, ਐਡੀ ਕੀ ਉਹ, ਵਗ ਜਾਂਗੇ, ਬਥੇਰੇ ਵੱਡੇ ਦਿਨ ਨੇਗੇ।
ਹੋਰ ਚੱਲ ਚੱਲੀਏ ਭੈਣੇ, 4 ਵੱਜ ਗਏ ਭੈਣੇ, ਕੰਮ ਵੀ ਕਰ ਲਾਂਗੇ ਕੁਛ।
ਹਾਂ, ਇਹ ਤਾਂ ਹੈਗਾ ਖਰ।
ਹੋਰ।
ਮੈਂ ਜਾਣ ਕੇ ਨਹੀਂ ਠਾਇਆ, ਮੈਂ ਕਿਹਾ ਚੱਲ ਪਿਆ ਰਹਿਣ ਦੇ, ਆਰਾਮ ਕਰੀ ਜਾਂਦਾ।
ਚਲੋ ਭੈਣੇ, ਫਿਰ ਚੱਲੀਏ।
ਚੱਲ ਆ ਜਾ।
ਠੀਕ।
ਚੰਗਾ ਮੰਮੀ, ਜਾਂਦੇ ਆ ਫਿਰ ਅਸੀਂ।
ਚੱਲ ਠੀਕ ਹੈ ਪੁੱਤ, ਆਥਣ ਹੋ ਗਿਆ, ਦੇਖ ਲੈ ਕਿੰਨੀ ਗਰਮੀ ਹੋ ਰਹੀ ਆ।
ਹੋਰ ਗਰਮੀ ਬਾਹਲੀ ਹੋਈ ਪਈ ਹੈ।
ਕਦੋਂ ਨਾ ਤੈਂ ਆਉਣਾ ਹੋਇਆ, ਮੈਨੂੰ ਮਾੜਾ ਜਿਹਾ ਨਾ ਫੋਨ ਕਰਦੀ, ਤੈਨੂੰ ਅਵਤਾਰ ਲੈ ਆਊਗਾ।
ਨਾ ਬੀਬੀ, ਮੈਂ ਨਹੀਂ ਜਾਂਦਾ, ਮੈਨੂੰ ਤਾਂ ਬੱਸ 'ਚ ਡਰ ਲੱਗਦਾ ਇਕੱਲੇ ਨੂੰ। ਤੂੰ ਮੇਰੇ ਨਾਲ ਚੱਲੀ, ਚੰਗਾ?
ਕੋਈ ਨਾ ਪੁੱਤ, ਆਪਾਂ ਦੋਨੋਂ ਜਾ ਕੇ ਲਿਆਵਾਂਗੇ।
ਠੀਕ ਆ। ਮੈਂ ਵੀਰ ਭਰਾ ਆ ਕੱਪੜੇ ਲਾ ਦਾਂ ਹੈ।
ਕੋਈ ਨਾ, ਲਾ ਦਿਓ।
ਜਿੱਦਾਂ ਮੈਂ ਤੈਨੂੰ ਲੈਣ ਆਇਆ ਨਾ, ਸੋਹਣੇ ਕੱਪੜੇ ਪਾ ਕੇ ਆਉਂਗਾ, ਮੇਰੀ ਬੀਬੀ ਨੇ ਲੈ ਕੇ ਦਿੱਤੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਠੀਕ ਆ ਵੀਰਪਾਲ, ਕਵੇਲਾ ਹੋਈ ਜਾਂਦਾ ਹੈਗਾ।
ਜਾਂਦੇ ਆ, ਚੰਗਾ ਮੰਮੀ।
ਹੋਰ ਹਨੇਰਾ ਹੋ ਜਾਊਗਾ।
ਚੰਗਾ, ਆ ਜਾ ਅਮਰਤ।
ਠੀਕ ਹੈ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬੀਬੀ।
ਹਾਂ ਪੁੱਤ।
ਇਹ ਮੁੜ ਕੇ ਆਊਗੀ?
ਹਾਂ ਪੁੱਤ, ਆਊਗੀ, ਲਿਆਵਾਂਗੇ ਆਪਾਂ ਜਾ ਕੇ।
ਹੈਂ? ਕੀ ਆਪਾਂ ਜਾਵਾਂਗੇ?
ਹੋਰ ਆਪਾਂ ਚੱਲਾਂਗੇ।
ਚੰਗਾ।
ਹੋਰ 5-6 ਦਿਨ ਲਾ ਆਉਂਦੇ ਉਹਨੂੰ।
ਫਿਰ ਮੈਂ ਕਿਹੜੇ ਕੱਪੜੇ ਪਾ ਕੇ ਆਊਂ? ਸੋਹਣੇ ਕੱਪੜੇ ਪਾ ਕੇ ਆਉਂਗਾ?
ਹਾਂ, ਸੋਹਣੇ ਕੱਪੜੇ ਪਾ ਲਈ, ਜਿਹੜੇ ਉਹ ਨਵੇਂ ਸਵਾਏ ਨੇ ਨਾ, ਉਹ ਪਾ ਚੱਲੀ।
ਹੈਂ? ਹਾਂ। ਚੰਗਾ।
ਚੱਲ ਠੀਕ ਆ।
ਚੰਗਾ।
ਤੂੰ ਪੈ ਜਾ, ਮੈਂ ਮਾੜਾ ਜਿਹਾ ਅੰਦਰੋਂ ਸਮਾਨ ਜਿਹਾ ਚੱਕ ਦਿਆਂ।
ਚੰਗਾ।
ਚੰਗਾ, ਬਾਹਲਾ ਸਿਆਣਾ ਗਾ।
ਬੀਬੀ, ਉਹ ਕੰਡਕਟਰ ਮੈਨੂੰ ਧੱਕੇ ਮਾਰੀ ਗਿਆ, ਕਹਿੰਦਾ ਹੋਰ ਦੀ ਟਿਕਟ ਕੱਟਣੀ ਆ, ਹੋਰ ਦੀ। ਸਾਲਾ ਮੈਥੋਂ ਮੁੱਕੀਆਂ ਖਾਂਦਾ ਉਹ।
ਉਹ ਭੀੜ ਬਾਹਲੀ ਸੀਗੀ, ਤਾਂ ਕਰਕੇ ਆਪਣੇ ਵਿੱਚ ਵੱਜਦਾ ਸੀ, ਉਹਨੇ ਟਿਕਟ ਤਾਂ ਕੱਟਣੀ ਸੀਗੀ।
ਸਾਲਾ ਵੀ ਸੀਗਾ ਮੂਰਖ ਜਿਹਾ।
ਨਾ ਕੋਈ ਨਾ, ਆ ਜਾ ਅੰਦਰ ਆ ਜਾ।
ਆਏ। ਮੈਂ ਨਹੀਂ ਗਾਹਾਂ ਬੱਸ ਬੁੱਸ ਤੇ ਜਾਂਦਾ, ਮੈਂ ਗੱਡੀ ਲੈ ਕੇ ਆਇਆ ਕਰੂੰਗਾ। ਤੂੰ ਤੇਲ ਦੀ ਮਾਰੀ ਨਾ ਜਾਣੀ ਆ, ਚਲਾਉਣੀ ਆਉਂਦੀ ਆ ਮੈਂ?
ਉਹ ਦੂਰ ਦੀ ਬਾਟ ਆ ਪੁੱਤ, ਤਾਂ ਕਰਕੇ ਨੀ ਮੈਂ ਗੱਡੀ ਕੱਢਣ ਦਿੱਤੀ।
ਮੈਂ ਬਾਈ ਦੇਖਿਆ ਕਰੂੰਗਾ।
ਕੋਈ ਚੱਲ ਕੋਈ ਨਾ।
ਤੂੰ ਵੀ ਮਰੀ ਦੀ ਐ। ਬੀਬੀ, ਆਈ ਕੀ ਇਹਨੂੰ ਸੋਹਣਾ ਲੈ ਕੇ ਆ, ਪਾਠਾ ਪਏਗਾ।
ਆਪਾਂ ਹੁਣ ਗੱਡੀ ਲਿਆਵਾਂਗੇ।
ਨਹੀਂ ਤੇ ਸੋਹਣਾ ਲੈ ਕੇ ਜਾਊਗੀ ਬੀਬੀ ਤੈਨੂੰ।
ਹਾਂ,
ਕੋਈ ਨਾ, ਕੋਈ ਨਾ।
ਲਿਆਵਾਂਗੇ, ਨਵਾਂ ਲਿਆਵਾਂਗੇ।
ਚੰਗਾ। ਆ ਗਈ ਬੀਬੀ, ਆ ਗਈ ਹੈ ਨਾ? ਆ ਗਈ।
ਹਾਂ, ਆ ਗਈ।
ਆ ਜਾ। ਲੈ ਜੀ।
ਲੈ ਪੁੱਤ। ਵੀਰਪਾਲ, ਤੂੰ ਤਾਂ ਚਾਹ ਦੀ ਘੁੱਟ ਬਣਾ।
ਬਣਾਉਣੀ ਆ ਮੰਮੀ।
ਹੋਰ ਬਾਹਲੀ ਉਹ ਹੋ ਰਿਹਾ ਸਰ।
ਬਿਸਕੁਟ ਵੀ, ਬਿਸਕੁਟ।
ਚੱਲ ਨਾ ਬਿਸਕੁਟ ਧਰ ਲੈਂ, ਚੰਗਾ।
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 ਚੱਲ ਆ।
ਬੀਬੀ।
ਆਹ ਕੱਪੜੇ ਜੇ ਬਦਲ ਦੇ ਪੁੱਤ।
ਹਾਂ, ਦੂਜੇ ਪਾਉਣਾ, ਚੰਗਾ।
ਹਾਂ, ਹਾਂ, ਠੀਕ ਆ।
ਇਹ ਗੰਦੇ ਹੋ ਜਾਣਗੇ। ਬੀਬਾ, ਕੀ ਕਰਦੀ ਹੈਗੀ?
ਚਾਹ ਬਣਾਉਣੀ ਹੈ ਜੀ।
ਵੱਧ ਬਣਾ ਦੇ, ਖੇਤ ਲੈ ਕੇ ਆਣੀ ਹੈਗੀ।
ਕਿ ਵੱਧ ਬਣਾ ਕੇ ਖੇਤ ਆਪਣੇ ਕੀ ਕਰਦੇ ਆ?
ਜੀਰੀ ਲਾਉਂਦੇ ਹੈਗੇ ਮੇਰੇ ਦੋਸਤ ਕੇ।
ਫਿਰ ਜੀਰੀ ਦੋਸਤ ਕੇ ਲਾਉਂਦੇ ਆ, ਚਾਹ ਆਪਣੇ ਜਾਊਗੀ। ਹੈ ਜਮੀ ਬੌਲੇ ਤੁਸੀਂ ਤਾਂ।
ਉਹਨੇ ਮੈਨੂੰ ਕਿਹਾ ਹੈਗਾ ਕਿ ਚਾਹ ਲੈ ਕੇ ਜਾਊਂਗਾ ਮੈਂ।
ਨਾ ਨਾ, ਜਿਹਦੇ ਹੁਣ ਝੋਨਾ ਲੱਗੂਗਾ ਉਸੇ ਦੀ ਚਾਹ ਜਾਂਦੀ ਹੈ, ਹੁਣ ਦੋਸਤ ਦੇ ਜਾਊਗੀ ਚਾਹ।
ਨਾ, ਮੇਰਾ ਆੜੀ ਆ ਉਹ।
ਜਿੱਦੇ ਆਪਣੇ ਲੱਗੂ ਉਹਦੇ ਆਪਣੇ ਚਾਹ ਜਾਊਗੀ। ਤੁਸੀਂ ਸਮਝਦੇ ਕਿਉਂ ਨਹੀਂ? ਤੁਸੀਂ ਭੋਲੇ ਹੋ। ਜਿੱਦੇ ਹੁਣ ਆਪਣੇ ਝੋਨਾ ਲੱਗੂਗਾ ਉਹਦੇ ਚਾਹ ਭੇਜਾਂਗੇ। ਉਹ ਦੋਸਤ ਨੂੰ ਵੀ ਪਤਾ ਹੈਗਾ ਵੀ ਇਹ ਭੋਲਾ ਗਾ, ਚਾਹ ਬਣਵਾ ਲਿਆਊਗਾ ਘਰੇ, ਤਾਂ ਹੀ ਉਹਨੇ ਕਹਿਤਾ।
ਮੇਰੇ ਆੜੀ ਨਾ ਕੁਛ ਕਹੀਂ, ਮੈਂ ਤਾਂ ਲੈ ਕੇ ਜਾਊਂਗਾ, ਮੈਂ ਲਿਆਣਾ ਹੁੰਦਾ ਹੈਗਾ।
ਚੰਗਾ ਫਿਰ ਆ ਦੇਖੀ, ਕੱਪੜੇ ਚੱਜ ਦੇ ਪਾ ਲਿਆ ਕਰੋ ਨਾ ਘਰੇ ਕੱਪੜੇ, ਆਏ ਗਏ ਦਾ ਘਰ ਹੈਗਾ।
ਸੋਹਣੇ ਆ?
ਸੋਹਣੇ ਤਾਂ ਹੈਗੇ ਐ, ਟੀ-ਸ਼ਰਟ ਨਾਲ ਪਜਾਮਾ ਨਹੀਂ ਪੈਂਦਾ ਹੁੰਦਾ, ਇਹਦੇ ਨਾਲ ਲੋਅਰ ਪਾ ਲਓ ਜਾਂ ਪਜਾਮੇ ਨਾਲ ਕਮੀਜ਼ ਪਾ ਲਓ।
ਚਾਹ ਬਣਾ ਕੇ ਦੇਵੇਂਗੀ?
ਹਾਂ, ਚਾਹ ਮੈਂ ਬਣਾ ਦੂੰਗੀ, ਇਹਦੇ ਨਾਲ ਲੋਅਰ ਪਾ ਲਓ, ਟੀ-ਸ਼ਰਟ ਨਾਲ।
ਮੈਂ ਲੋਅਰ ਪਾ ਲੈਣਾ।
ਹਾਂ।
ਚਾਹ ਬਣਾ ਦੇ।
ਬਣਾ ਦੂੰਗੀ, ਬਣਾ ਦੂੰਗੀ ਚਾਹ।
ਚੰਗਾ।
ਐਂ ਤਾਂ ਬਣਾ ਦੂੰਗੀ। ਲੈ ਕੌਣ ਸਮਝਾਵੇ ਇਹਨੂੰ, ਕੌਣ ਘਰੋਂ ਖਾ ਕੇ ਮੱਤ ਦੇਵੇ। ਜਮੀ ਬਾਹਲੇ ਬੁੱਧੂ ਨੇ, ਕੀ ਬਣੂਗਾ? ਬਾਹਲਾ ਮਗਰ ਲੱਗਦੇ ਆ ਲੋਕਾਂ ਦੇ। ਐਂ ਤਾਂ ਪਤਾ ਨਹੀਂਗਾ ਵੀ ਜੇ ਆਪਦੇ ਕੋਈ ਕੰਮ ਕਰੂਗਾ ਫੇਰ ਹੀ ਚਾਹ ਪਾਣੀ ਆਪਦੇ ਜਾਊਗਾ। ਆ ਲਓ ਮੰਮੀ, ਚਾਹ ਲੈ ਲਓ।
ਧੰਨਵਾਦ ਵੀਰਪਾਲ ਤੇਰੇ, ਕਿਹੜੇ ਦਿਨ ਉਹਨੂੰ ਸਮਝਾਇਆ ਤੇ ਮੁੰਡੇ ਨੂੰ। ਅੱਜ ਦੇਖ ਲੈ ਕਿੰਨੇ ਸੋਹਣੇ ਕੱਪੜਾ ਲੀੜਾ ਪਾ ਕੇ ਗਿਆ।
ਹੋਰ ਮੰਮੀ, ਖੇਤ ਜਾਂਦੇ ਸੀ ਅੱਡੋ ਅੱਡੀ ਦੇ ਪਾ ਕੇ। ਮੈਂ ਆਖਿਆ ਉੱਥੇ ਕਈ ਜਾਣੇ ਹੁਣ ਨਾਲ ਦੇ ਦੋਸਤ ਹੁੰਦੇ ਆ ਹਨਾ, ਖੇਤ 'ਚ ਬੈਠੇ ਵੀ ਇਕੱਠੇ ਹੋਈ ਜਾਂਦੇ ਆ। ਮੈਂ ਕਿਹਾ ਅਗਲਾ ਕੀ ਕਹਿੰਦਾ ਹੋਊਗਾ ਵੀ ਲੈ ਇਹਨੂੰ ਘਰੋਂ ਵੀ ਨਹੀਂ ਕਹਿੰਦੇ।
ਹੋਰ ਪੁੱਤ, ਮੇਰੇ ਤਾਂ ਕਹਿਣੇ ਨਹੀਂ ਲੱਗਦਾ ਸੀਗਾ, ਇਹ ਹੁਣ ਤੇਰੇ ਤਾਂ ਕਹਿਣੇ ਲੱਗਦਾ। ਇਹਨੂੰ ਕਹਿ ਕਹਿ ਕੇ ਪੁੱਤ ਬਣ ਕੇ ਸਮਝਾ ਦਿਓ। ਦੇਖ ਵੀਰਪਾਲ, ਸੋਨੂੰ ਵਿਚੋਲੇ ਨੇ ਭਾਵੇਂ ਕੁਛ ਹੀ ਕਿਹਾ, ਸੋਥੋਂ ਓਹਲਾ ਰੱਖਿਆ ਹੈਗਾ, ਸਾਡੇ ਜਾਇਦਾਦ ਤਾਂ ਆਉਂਦੀ ਆ ਨਾ। ਹੋਰ ਪੁੱਤ, ਇਹ ਤਾਂ ਬਾਹਲਾ ਭੋਲਾ ਗਾ, ਕਵੇਂ ਕੋਈ ਕਹਿ ਦਿੰਦਾ ਨਾ, ਉਵੇਂ ਮਗਰ ਲੱਗ ਜਾਂਦਾ। ਹੁਣ ਪੁੱਤ ਤੂੰ ਇਹਨੂੰ ਸਮਝਾਈਂ।
ਕੋਈ ਨਾ ਮੰਮੀ, ਮੈਂ ਸਮਝਾਉਂਗੀ, ਤੁਸੀਂ ਟੈਨਸ਼ਨ ਨਾ ਕਰੋ ਇਸ ਗੱਲ ਦੀ।
ਕੋਈ ਨਾ ਪੁੱਤ, ਹੁਣ ਕਦੋਂ ਤੂੰ ਆ ਗਈ, ਮੈਨੂੰ ਟੈਨਸ਼ਨ ਹੈ ਨਹੀਂ।
ਠੀਕ।
ਲੈ, ਨਹਾਤਾ ਧੋਤਾ, ਐਡੇ ਸੋਹਣੇ ਕੱਪੜੇ ਪਾਈ ਜਾਂਦਾ ਹੈ। ਹੈਂ, ਪਹਿਲਾਂ ਤਾਂ ਇਹ ਅੱਡ ਦਾ ਪਜਾਮਾ, ਅੱਡ ਦਾ ਕੁੜਤਾ ਪਾ ਕੇ ਰੱਖਦਾ ਸੀ। ਲੈ, ਇਹਨੂੰ ਤਾਂ ਖੰਭ ਲੱਗ ਗਏ, ਪਤਾ ਨਹੀਂ ਕਿਹਨੇ ਡੋਲਾ ਕਰਾਤਾ ਇਹਨੂੰ। ਮੈਨੂੰ ਤਾਂ ਐਂ ਤੀ, ਮੈਂ ਕਿਹਾ ਇਹਨੂੰ ਕਿਹੜਾ ਸਾਕ ਹੋਊਗਾ, ਸਾਰੀ ਜ਼ਮੀਨ ਆਪਾਂ ਹੀ ਸਾਂਭਾਂਗੇ। ਲੈ, ਹੁਣ ਇਹ ਤਾਂ ਸੁਰਤ ਆ ਰਹੀ ਹੈ, ਤਾਂ ਭਾਈ ਚੰਗੇ ਘਰ ਦੀ ਲੱਗਦੀ ਹੈ, ਵਧੀਆ ਬਣਾਈ ਰੱਖਦੀ ਹੈ। ਮੈਂ ਘਰੇ ਜਾ ਕੇ ਨਾ ਆਵਾਂ, ਰੰਗ ਢੰਗ ਦੇਖ ਕੇ ਆਉਣੀ ਵੀ ਕਹੀ ਜੀ ਹੈ। ਦੇਖ ਲੈ ਕਿੱਡੀ ਸੋਹਣੀ ਹੈ, ਹੈਂ। ਸੁਹਨਰੀ ਵੀ ਹੈ, ਸਾਰੇ ਕੰਮ ਕਿੰਨੇ ਸੋਹਣੇ ਕਰਦੀ ਹੈ। ਲੈ, ਇਹਦੇ ਮਾਂ ਪਿਓ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਇਹ ਤਾਂ ਸਿੱਧਰ ਹੈਗਾ। ਹੈਂ, ਜੇ ਉਹ ਮੈਨੂੰ ਪਤਾ ਲੱਗ ਜਾਂਦਾ ਨਾ ਵੀ ਇਹਨੂੰ ਸਾਕ ਹੁੰਦਾ, ਮੈਂ ਤਾਂ ਕਦੇ ਨਹੀਂ ਹੋਣ ਦਿੰਦੀ ਤੀ। ਤਾਂ ਜ਼ਰੂਰ ਭਾਨੀ ਮਾਰਦੀ ਕਿਸੇ ਲੋਟ, ਉਹਨਾਂ ਕੋਲ ਗੱਲ ਪਹੁੰਚਾਉਂਦੀ ਮੈਂ।
ਨੀ ਭੈਣੇ, ਇੱਥੇ ਕਾਹਤੋਂ ਖੜੀ ਆ? ਆ ਜਾ, ਆ ਜਾ ਗਾਹਾਂ।
ਮੰਮੀ, ਇਹ ਕੌਣ ਨੇ?
ਇਹ ਪੁੱਤ ਤੇਰੀ ਚਾਚੀ ਜੀ ਨੇ। ਅੱਛਾ। ਹਾਂ। ਆ ਜਾ ਭੈਣੇ। ਹੋਰ ਠੀਕ ਹੋ?
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ, ਠੀਕ ਹੈ ਭੈਣੇ।
ਬਹਿ ਜਾਓ ਜੀ।
ਬੈਠੀ। ਚੱਲ, ਮੈਂ ਤਾਂ ਮੰਜੇ ਤੇ ਹੀ ਬਹਿ ਜਾਂਦੀ।
ਚੱਲ ਕੋਈ ਨਾ ਭੈਣੇ, ਬਹਿ ਜਾ। ਹੋਰ ਠੀਕ ਆ ਭੈਣੇ ਆਪਣੇ?
ਹਾਂ, ਠੀਕ ਹੈ ਭੈਣੇ।
ਚਾਚੀ, ਤੁਸੀਂ ਵਿਆਹ 'ਚ ਤਾਂ ਦੇਖੇ ਨਹੀਂਗੇ।
ਹੋਰ ਪੁੱਤ, ਕਾਰਡ ਤਾਂ ਮੈਨੂੰ ਇਹ ਦੇ ਕੇ ਆਏ ਸੀ, ਵਿਆਹ 'ਚ ਤਾਂ ਮੈਂ ਆਉਣਾ ਸੀ। ਗੱਲ ਕਰ, ਮੈਂ ਤਾਂ ਬਾਹਲੀ ਜ਼ਿਆਦੇ ਬਿਮਾਰ ਹੋ ਗਈ। ਨਾ ਤਾਂ ਕਿਧਰੇ ਕਦੇ ਤਾਂ ਬੀਪੀ ਘਟ ਜਾਇਆ ਕਰੇ, ਕਦੇ ਵੱਧ ਜਾਇਆ ਕਰੇ, ਹੱਡ ਪੈਰ ਟੁੱਟਣ ਲੱਗ ਗਏ, ਮੈਥੋਂ ਤਾਂ ਤੁਹਾਡੇ ਆਇਆ ਨਹੀਂ ਗਿਆ। ਜੇ ਤੈਨੂੰ ਸੱਚ ਦੱਸਾਂ ਮੈਂ ਵੀ ਮੈਂ ਕਾਹਤੋਂ ਨਹੀਂ ਆਈ ਸੀ ਵਿਆਹ 'ਚ, ਤਾਂ ਕਾਲਜੇ ਨੂੰ ਅੱਗ ਲੱਗ ਗਈ ਜਦੋਂ ਪਤਾ ਲੱਗ ਗਿਆ ਵੀ ਵਿਆਹ ਹੈ ਇਹਨਾਂ ਦੇ।
ਵੀਰਪਾਲ, ਤੇਰੀ ਚਾਚੀ ਖਾਤਰ ਚਾਹ ਕਰ ਲੈ ਪੁੱਤ।
ਬਣਾ ਦੇਣੀ ਆ ਮੰਮੀ ਚਾਹ ਤਾਂ।
ਨਾ ਨਾ ਪੁੱਤ, ਚਾਹ ਮੈਂ ਪੀ ਕੇ ਆਈ ਹੈਗੀ, ਹੁਣੀ ਪੀ ਕੇ ਆਈ ਹਾਂ ਹਜੇ। ਮੈਂ ਪੁੱਤ ਹੁਣ ਥੋੜੀ ਜਿਹੀ ਠੀਕ ਹੋ ਗਈ ਸੀ, ਹੈਂ, ਤੇ ਹੁਣ ਮੈਂ ਆਖਿਆ, ਮੈਂ ਕਿਹਾ ਨਾਲ ਤਾਂ ਸ਼ਗਨ ਦੇ ਆਵਾਂ, ਨਾਲ ਮੈਂ ਦੇਖ ਆਵਾਂ। ਲੈ, ਸ਼ਗਨ ਲੈ ਲੈ।
ਚਾਹ ਤਾਂ ਬਣਾ ਦੀ ਚਾਚੀ, ਘੁੱਟ ਚਾਹ ਤੇ ਕੀ ਟਾਈਮ ਲੱਗਦਾ ਸੀ, ਪੀ ਜਾਂਦੇ ਤੁਸੀਂ।
ਨਾ, ਜੇ ਮੈਂ ਪੀਣੀ ਹੁੰਦੀ ਪੁੱਤ, ਮੈਂ ਬਣਵਾ ਲੈਂਦੀ ਕਹਿ ਕੇ।
ਫਿਰ ਮੰਮੀ, ਮੈਂ ਤੁਹਾਡੀ ਰੋਟੀ ਬਣਾ ਦੇਣੀ ਆ, ਫਿਰ ਤੁਸੀਂ ਦਵਾਈ ਲੈ ਲਓਗੇ ਦੁਪਹਿਰ ਹੀ ਰੋਟੀ ਖਾ ਕੇ।
ਚੱਲ ਠੀਕ ਹੈ ਪੁੱਤ।
ਹਾਂ, ਫਿਰ ਮੈਂ ਰੋਟੀ ਬਣਾ ਦੇਣੀ ਹੈਗੀ।
ਠੀਕ ਹੈ।
ਚੱਲ ਭੈਣੇ, ਫਿਰ ਮੈਂ ਜਾਨੀ ਆ, ਚੰਗਾ।
ਬਹਿ ਜਾਂਦੀ ਭੈਣੇ 2 ਮਿੰਟ, ਗੱਲਾਂ ਬਾਤਾਂ ਕਰ ਲਾਂਗੀਆਂ।
ਨਾ, ਮੈਂ ਫੇਰ ਆ ਜਾਊਂਗੀ, ਹੁਣ ਤਾਂ ਮੈਂ ਜਾਨੀ ਆ, ਕੰਮ ਬਾਹਲੇ ਪਏ ਨੇ।
ਠੀਕ ਹੈ।
ਦੇਖ ਕਿਵੇਂ ਦੋਨਾਂ ਦਾ ਸੁਰ ਹੈਗਾ, ਐ ਸਿਰ ਨਾਲ ਸਿਰ ਜੋੜੀ ਬੈਠੀਆਂ ਨੇ। ਕਹਿੰਦੀ ਐ ਤੱਤੀਆਂ ਰੋਟੀਆਂ ਪਕਾ ਕੇ ਦਿੰਨੀ ਆ, ਕਦੇ ਦਵਾਈ ਦਿੰਨੀ ਆ। ਅੱਗੇ ਇਹ ਤੱਤੀਆਂ ਹੀ ਖਾਂਦੀ ਸੀ। ਮੈਂ ਵੀ ਛਿੰਦਰ ਨਾ ਕਹੇ ਮੈਨੂੰ, ਜੇ ਮੈਂ ਇਹਨਾਂ ਦਾ ਵਿਗਾੜ ਨਾ ਪਵਾਇਆ।
ਆਪ ਤਾਂ ਕਣੀਆਂ ਆ ਗਈਆਂ, ਆ ਮੰਜਾ ਫੜ, ਇੱਥੇ ਕਰੀਏ ਅੰਦਰ।
ਚਲੋ।
ਲੈ, ਧਰ ਲੈ ਇੱਥੇ।
ਲੈ ਮੰਮੀ, ਫਿਰ ਮੈਂ ਤੈਨੂੰ ਰੋਟੀ ਬਣਾ ਕੇ ਲਿਆ ਦੇਣੀ ਹੈਗੀ।
ਬੈਠ ਉੱਤੇ, ਕੋਈ ਗੱਲ ਕਰਨੀ ਤੈਨੂੰ। ਇਹ ਤਾਂ ਮੈਂ ਦੱਸਦੀ ਤੈਨੂੰ ਗੱਲ, ਇਹ ਆਪਣੇ ਵਿਆਹ 'ਚ ਕਿਉਂ ਨਹੀਂ ਆਈ। ਇਹ ਤਾਂ ਉਹੀ ਕਰੀ ਜਾਂਦੀ ਆ, ਬਿਮਾਰ ਬਮੂਰ ਕਾਹਨੂੰ ਸੀਗੀ, ਇਹ ਤਾਂ ਆਪਣੇ ਤੇ ਮੱਚੀ ਪਈ ਸੀਗੀ। ਅਸੀਂ ਕਦੋਂ ਤੇਰਾ ਸਾਗਣ ਕਰਿਆਗਾ, ਅਸੀਂ ਇਹਨੂੰ ਦੱਸਿਆ ਨਹੀਂਗਾ, ਇਹ ਤਾਂ ਸਿੱਧਾ ਵਿਆਹ ਦਾ ਕਾਰਡ ਹੀ ਫੜਾਇਆ ਸੀ।
ਅੱਛਾ ਮੰਮੀ, ਇਹ ਗੱਲ ਹੈਗੀ?
ਹੋਰ, ਅਸੀਂ ਤਾਂ ਇਹਨੂੰ ਤਾਂ ਨਹੀਂ ਦੱਸਦੇ ਸੀਗੇ, ਇਹ ਤਾਂ ਨਾ ਦੇ ਕੇ ਰਿਸ਼ਤਾ ਆ ਜਾਂਦਾ ਸੀ, ਭਾਨੀ ਮਾਰ ਦਿੰਦੇ ਸੀ। ਇਹ ਤਾਂ ਊਂ ਮੱਚਰੀ ਸੀਗੀ ਵੀ ਇਹਨਾਂ ਦਾ ਮੁੰਡਾ ਵਿਆਹਿਆ ਨਾ ਜਾਵੇ, ਇਹਦੀ ਨੂੰਹ ਇਹਨੂੰ ਪਛਾਣਦੀ ਨੀ ਗੀ। ਕੁੜੀ ਵਿਆਹੀ ਸੀ, ਇਹਦਾ ਜਮਾਈ ਆ ਕਿਹੜਾ ਉਹ ਨਸ਼ੇ ਕਰਦਾ ਹੈਗਾ। ਇਹ ਤਈਆਂ ਤਾਂ ਕੌਲੇ ਕੱਛ ਲਈ ਫਿਰਦੀ ਹੈਗੀ, ਕਵੇਂ ਆਪਦੇ ਘਰੇ ਬਗਿਆੜ ਪਾ ਰੱਖਿਆ, ਆਪਣੇ ਘਰੇ ਵੀ ਨਾ ਪਾ ਦੇ ਪੁੱਤ, ਸਮਝ ਕੇ ਰਹੀਂ ਇਹ ਤੋਂ।
ਕੋਈ ਨਾ ਮੰਮੀ, ਮੈਂ ਸਾਰੀਆਂ ਗੱਲਾਂ ਦਾ ਧਿਆਨ ਰੱਖੂੰਗੀ।
ਬੂਵੇ ਕਵੇਂ ਲਿਬੜਿਆ ਹੁੰਦਾਗਾ, ਲੈ ਨਾ ਧੋ ਕੇ ਗਿਆ ਸੀਗਾ, ਕਵੇਂ ਪਰਨਾ ਮੋਢੇ ਤੇ ਧਰਿਆ ਬੌਲੇ ਨੇ।
ਕੋਈ ਨਾ ਮੰਮੀ, ਖੇਤ ਗਏ ਸੀ, ਖੇਤ ਕੱਪੜਾ ਲੀੜਾ ਲਿਬੜੀ ਜਾਂਦਾ, ਐਡੀ ਕੀ ਗੱਲ ਹੈਗੀ। ਚਲੋ ਤੁਸੀਂ ਐ ਕਰੋ ਜੀ, ਬਾਥਰੂਮ 'ਚ ਜਾਓ, ਨਹਾ ਲਓ, ਮੈਂ ਤੁਹਾਨੂੰ ਕੱਪੜੇ ਹੋਰ ਲਿਆ ਦੇਣੀ ਹੈਗੀ ਧੋਤੇ ਹੋਏ।
ਬੀਬੀ, ਨਹਾ ਕੇ ਤਾਂ ਗਿਆ ਸੀ ਮੈਂ ਖੇਤ, ਨਾਲੇ ਸੋਹਣੇ ਕੱਪੜੇ ਪਾ ਕੇ ਗਿਆ ਸੀ। ਹੁਣ ਫੇਰ ਕਹੀ ਜਾਂਦੀ ਆ ਨਹਾਉਣ ਨੂੰ। ਮੈਂ ਨੀ ਨਹਾਉਂਦਾ, ਮੈਂ ਪਹਿਲਾਂ ਇੱਕ ਵਾਰੀ ਨਹਾਉਂਦਾ ਹੁੰਦਾ ਸੀ। ਅੱਛਾ, ਵੇਲੇ ਹੀ ਲੱਗ ਜਾਂਦੀ ਐ, ਨਹਾ ਲੈ ਨਹਾ ਲੈ। ਮੈਂ ਤਾਂ ਇੱਕ ਵਾਰੀ ਨਹਾਉਂਦਾ ਹੁੰਦਾ ਸੀ। ਨਾਲੇ ਤੂੰ ਕਹਿੰਦੀ ਹੁੰਦੀ ਸੀਗੀ ਵੀ ਕੱਪੜੇ ਨਾਲ ਲਵੇਲਿਆ ਕਰ, ਮੈਥੋਂ ਨਹੀਂ ਧੋਤੇ ਜਾਂਦੇ। ਮੈਂ ਕਿਹਾ ਬੀਬੀ ਇਹੀ ਕੱਪੜੇ ਰੱਖੂਆਂ, ਉਹ ਫੇਰ ਲਿਬੜ ਜਾਣਗੇ, ਮੈਂ ਛੰਨੀ ਨੀ ਲਾਉਣੀ ਹੁਣ।
ਕੋਈ ਨਾ, ਮੈਂ ਆਪੇ ਧੋ ਦੂੰ ਤੁਹਾਡੇ ਕੱਪੜੇ, ਬਾਹਲੇ ਲਿਬੜੇ ਪਏ ਨੇਗੇ, ਤੁਸੀਂ ਕੱਪੜੇ ਬਦਲ ਦਿਓ।
ਕੋਈ ਨਾ ਵੇ, ਹੁਣ ਤਾਂ ਤੂੰ ਵਿਆਹਿਆ ਗਿਆ, ਸੋਹਣੇ ਸੋਹਣੇ ਕੱਪੜਾ ਲੀੜਾ ਪਾ ਕੇ ਰੱਖਿਆ ਕਰ, ਕਵੇਂ ਵੀਰਪਾਲ ਕਹਿੰਦੀ ਆ।
ਬੀਬੀ, ਆਹ ਦੇਖ ਕਿੱਡੀ ਸਿਆਣੀ ਹੈਗੀ, ਕਹਿੰਦੀ ਧੋਤੇ ਕੱਪੜੇ ਪਾ ਲਿਆ ਕਰ। ਹੁਣ ਮੈਂ ਨਹਾ ਕੇ ਨਾ ਨਵੇਂ ਕੱਪੜੇ ਪਾਇਆ ਕਰੂੰਗਾ। ਚੰਗਾ, ਆਹ ਲੈ ਭਾਂਡੇ, ਹੁਣ ਮੈਂ ਨਹਾ ਕੇ ਪੈ ਜਾ।
ਆਹੋ। ਹੈਂ? ਨਹਾ ਕੇ ਪੈ ਜਾ।
ਚੰਗਾ।
ਪੈ ਜਾ, ਪੈ ਜਾ। ਦੇਖ ਲੈ ਵੀਰਪਾਲ ਕਿੰਨਾ ਭੋਲਾ ਗਾ, ਕਵੇਂ ਕਹਿ ਤਾ ਉਵੇਂ ਕਹਿਣੇ ਲੱਗ ਗਿਆ। ਜਾ ਕੇ ਪੁੱਤ ਕੱਪੜੇ ਕੱਢ ਕੇ ਦੇ ਦੇ।
ਕੋਈ ਨਾ, ਦੇ ਦੇਣੀ।
2 ਮਿੰਟ ਪੈ ਜੂਗਾ, ਆਰਾਮ ਜਿਹਾ ਕਰ ਲੂਗਾ।
ਨਾ, ਦੇ ਦੇਣੀ।
ਆ ਲੈ ਜਾ ਨਾਲ ਝੋਲਾ। ਵੀਰਪਾਲ, ਮੈਂ ਤੇਰੇ ਨਾਨਕੇ ਜਾਂਦੀ ਹੈਗੀ, ਤੇਰਾ ਮਾਮਾ ਬਾਹਰ ਢਿੱਲਾ ਨਾ, ਉਹਦਾ ਪਤਾ ਲੈਣ।
ਅੱਛਾ ਮੰਮੀ।
ਤੂੰ ਧਿਆਨ ਰੱਖੀਂ ਘਰੇ।
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰਿਓ।
ਹਾਂ।
ਕੋਈ ਨਾ, ਜੇ ਲੇਟ ਫੇਟ ਹੋ ਗਈ, ਤੁਸੀਂ ਰਾਤ ਲਾ ਆਇਓ ਫਿਰ।
ਕੋਈ ਨਾ, ਉਹ ਤਾਂ ਮੈਂ ਤੈਨੂੰ ਦੱਸੂੰਗੀ ਫੋਨ ਕਰਕੇ।
ਹਾਂ।
ਜੇ ਤਾਂ ਤੇਰਾ ਮਾਮਾ ਠੀਕ ਹੋਇਆ, ਫਿਰ ਤਾਂ ਮੈਂ ਆਥਣ ਨੂੰ ਹੀ ਆ ਜਾਊਂਗੀ।
ਹਾਂ।
ਨਹੀਂ, ਮੈਂ ਤੈਨੂੰ ਫੋਨ ਕਰਕੇ ਦੱਸ ਦੂੰਗੀ।
ਨਾ, ਕੋਈ ਨਾ, ਵਗ ਜਾਓ।
ਘਰੇ ਧਿਆਨ ਰੱਖੀਂ, ਚੰਗਾ?
ਨਾ, ਕੋਈ ਨਾ, ਤੁਸੀਂ ਟੈਨਸ਼ਨ ਹੀ ਨਾ ਕਰੋ ਇਸ ਗੱਲ ਦੀ।
ਆਹੋ।
ਇਹ ਕਿੱਧਰ ਜਾਂਦੀ ਹੈ ਤੜਕੀ ਤਿਆਰ ਹੋਈ? ਹੁਣ ਮੌਕਾ ਹੈ ਮੇਰੇ ਕੋਲ, ਹੁਣ ਜਾ ਕੇ ਆਉਣੀ ਆ ਮੈਂ। ਵੀਰਪਾਲ ਕੱਲੀ ਹੋਊਗੀ, ਉਹਦੇ ਤਾਂ ਨਹੀਂ ਕੋਲੇ ਬੈਠੀ ਰਹੀ ਹੋਊਗੀ, ਕੋਈ ਗੱਲ ਨਹੀਂ ਹੋਈ ਹੈਗੀ।
ਕਰ ਲਿਆ ਕੰਮ ਵੀਰਪਾਲ?
ਹਾਂ, ਲੈ ਚਾਚੀ ਜੀ ਆ ਗਏ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਹੈ, ਵਧੀਆ।
ਤੇ ਹੋਰ?
ਤੇਰੀ ਮੰਮੀ ਗਈ ਹੈ ਕਿਤੇ?
ਹਾਂ ਜੀ, ਮੰਮੀ ਸਾਡੇ ਮਾਮਾ ਜੀ ਢਿੱਲੇ ਨੇਗੇ, ਉਹਨਾਂ ਦਾ ਪਤਾ ਲੈਣ ਗਏ ਨੇਗੇ।
ਅੱਛਾ, ਜਾਂਦੀ ਸੀ ਤਿਆਰ ਜੀ ਹੋਈ ਮੈਂ ਦੇਖੀ।
ਹਾਂ, ਆਜੋ, ਬਹਿ ਜਾਓ ਚਾਚੀ ਜੀ। ਬਹਿ ਜਾਓ, ਮੈਂ ਪਾਣੀ ਲਿਆਉਣੀ ਹੈਗੀ।
ਨਾ ਬਸ ਵੀਰਪਾਲ, ਪਾਣੀ ਕੀ ਕਰਨਾ, ਬਹਿ ਜਾ।
ਲੈ ਆਉਣੀ ਆ, ਪੀ ਲੈਂਦੇ, ਗਰਮੀ ਸੀ।
ਪਾਣੀ ਤਾਂ ਮੈਂ ਪੀ ਕੇ ਆਈ ਆਂਗੀ।
ਅੱਛਾ।
ਪੁੱਤ, ਗੌਰ ਨਾਲ ਗੱਲ ਸੁਣ ਮੇਰੀ ਤੂੰ, ਤੇਰੀ ਸੱਸ ਨੂੰ ਤਾਂ ਤੂੰ ਦੱਸੀ ਨਾ, ਚੰਗਾ? ਤੇ ਮੈਂ ਤਾਂ ਤੈਨੂੰ ਐਂ ਪੁੱਛਦੀ ਆ ਵੀ ਤੁਹਾਡੇ ਘਰਦਿਆਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਇਹ ਤਾਂ ਐਡਾ ਸਿੱਧਰਾ ਸੀਗਾ, ਤੇ ਤੂੰ ਐਡੀ ਸੋਹਣੀ ਸੁਨੱਖੀ ਸੁਹੁੰਦਰੀ, ਸਾਰੇ ਕੰਮ ਕਰਦੀ ਐ, ਹੈਂ? ਤੂੰ ਤੇਰਾ ਕਰਤਾ ਉਹਨਾਂ ਨੇ ਉਰੇ, ਕੋਈ ਮੁੰਡੇ ਬਾਰੇ ਤਾਂ ਕਰ ਲੈਂਦੇ ਪੜਤਾਲ।
ਕੋਈ ਨਾ ਚਾਚੀ, ਜੋ ਹੋ ਗਿਆ ਸੋ ਹੋ ਗਿਆ। ਮੈਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਜਾਂਦੀ ਆ ਵੀ ਹੌਲੀ ਹੌਲੀ ਸੁਧਰ ਜਾਣਗੇ। ਮੰਮੀ ਵੀ ਸਾਡੀ ਭੋਲੀ ਹੈਗੀ।
ਭੋਲੀ ਭਾਲੀ ਕਾਹਨੂੰ ਹੈ ਵੀਰਪਾਲ ਉਹ? ਤੈਂ ਤਾਂ ਉਹ ਦੇਖੀ ਨਹੀਂ, ਤਾਂ ਬਾਹਲੀ ਚਲਾਕ ਹੈਗੀ ਉਹ ਤਾਂ। ਤੈਂ ਹਜੇ ਉਹਦਾ ਰੰਗ ਦੇਖਿਆ ਨਹੀਂ ਹੈਗਾ। ਉਹ ਭੋਲੀ ਪਤਾ ਕਿਉਂ ਬਣੀ ਬੈਠੀ ਹੈਗੀ? ਉਹਦਾ ਪੁੱਤ ਸਿੱਧਰਾ ਹੈ, ਤਾਂ ਕਰਕੇ ਤੇਰੇ ਨਾਲ ਮਿੱਠੀ ਰਹਿੰਦੀ ਹੈ, ਤਾਂ ਬਹੁਤ ਖਰਾਬ ਹੈ। ਵੱਡਾ ਡਰ ਤਾਂ ਨਾ ਵੀਰਪਾਲ ਇਹਨੂੰ ਆਏਂ ਹੈਗਾ ਵੀ ਕਿਤੇ ਭੱਜ ਨਾ ਜਾਵੇ ਵੀਰਪਾਲ, ਵੀ ਫਿਰ ਮੇਰੇ ਪੁੱਤ ਨੂੰ ਕੌਣ ਕਰੂਗਾ ਸਾਕ?
ਭੱਜਣ ਵਾਲੀ ਤਾਂ ਕਿਹੜੀ ਗੱਲ ਹੈ ਚਾਚੀ ਜੀ, ਜੋ ਕਰਮਾਂ 'ਚ ਲਿਖਿਆ ਸੀ ਉਹ ਬਣ ਗਿਆ।
ਤੂੰ ਐਡੀ ਸੋਹਣੀ ਸੁਨੱਖੀ ਹੈ, ਤੂੰ ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਤੈਨੂੰ ਤਾਂ ਹੋਰ ਵੀ ਬਣ ਜਾਊਗਾ। ਇਹਦੇ ਨਾਲ ਜ਼ਿੰਦਗੀ ਕਿਵੇਂ ਕੱਢੇਗੀ ਸਾਰੀ ਉਮਰ?
ਕੋਈ ਨਾ ਚਾਚੀ, ਜੋ ਮੇਰੇ ਮਾਪਿਆਂ ਨੇ ਕਰਤਾ ਨਾ, ਉਹ ਠੀਕ ਹੈਗਾ।
ਚੱਲ ਮੇਰਾ ਤਾਂ ਪੁੱਤ ਫਰਜ਼ ਤੀਗਾ ਤੈਨੂੰ ਸਮਝਾਉਣ ਦਾ, ਹੈਂ? ਤੇ ਤੂੰ ਤੇਰੀ ਸੱਸ ਨੂੰ ਨਾ ਇਹ ਗੱਲਾਂ ਦੱਸੀ। ਮੈਂ ਤਾਂ ਤੇਰੇ ਕੋਲੇ ਆਈ ਸੀ, ਐ ਨਾ ਦੱਸੀ ਵੀ ਚਾਚੀ, ਹੈਂ? ਮੈਂ ਤਾਂ ਲੈ ਜਾਨੀ ਹੈਗੀ। ਬਹੁਤ ਖਰਾਬ ਹੈ ਤੇਰੀ ਸੱਸ, ਊਈਂ ਨਾ ਭੋਲੀ ਜੀ ਸਮਝੀ ਉਹਨੂੰ।
ਚਾਚੀ, ਚਾਹ ਤਾਂ ਪੀ ਜਾਓ, ਚਾਹ ਬਣਾ ਲੈਂਦੇ ਆ।
ਨਾ ਬਸ, ਚਾਹ ਤਾਂ ਮੈਂ ਪੀ ਕੇ ਆਈ ਸੀ। ਮੇਰੀਆਂ ਗੱਲਾਂ 'ਚ ਧਿਆਨ ਹੀ ਨਹੀਂ ਦਿੱਤਾ, ਪੂਰਾ ਸਿਖਾਈ ਹੋਈ ਹੈ ਸੱਸ ਦੀ। ਕੋਈ ਨਾ, ਮੈਂ ਕਿਹੜਾ ਦੂਰੋਂ ਆਉਣਾ, ਇੱਥੋਂ ਹੀ ਆਉਣਾ, ਮੈਂ ਫੇਰ ਆ ਜਾਊਂ।
ਜੇ ਮੈਂ ਸੋਚਾਂ, ਗੱਲ ਤਾਂ ਚਾਚੀ ਵੀ ਸਹੀ ਕਹਿੰਦੀ ਸੀ, ਹਨਾ? ਲੱਗਦੇ ਤਾਂ ਸਿੱਧਰੇ ਹੀ ਨੇ। ਚਾਚੀ ਤਾਂ ਮੰਮੀ ਨੂੰ ਵੀ ਕਹਿੰਦੀ ਸੀ ਵੀ ਤੇਰੀ ਮੰਮੀ ਭੋਲੀ ਭਾਲੀ ਕੋਈ ਨਹੀਂ। ਚੱਲ, ਮੈਂ ਤਾਂ ਆਪਦੇ ਕੱਪੜੇ ਸੁੱਕਣੇ ਪਾਵਾਂ।
ਲੈ, ਆਥਣ ਹੋ ਗਿਆ, ਗਰਮੀ ਇੰਨੀ ਹੋ ਰਹੀ ਹੈ। ਚੱਲ ਮਾਲ ਪਸ਼ੂ ਨੂੰ ਤਾਂ ਕੱਖ ਪਾਏ ਪਏ ਨੇਗੇ, ਕੋਈ ਦਿੰਦਾ ਨਹੀਂ, ਅੰਦਰ ਹੋਣਗੇ। ਵੀਰਪਾਲ, ਵੀਰਪਾਲ!
ਆ ਗਈ ਮੰਮੀ, ਆ ਗਏ?
ਹਾਂ ਪੁੱਤ।
ਆ ਲਓ ਪਾਣੀ।
ਹੋਰ ਠੀਕ ਹੈ?
ਹਾਂ, ਵਧੀਆ, ਠੀਕ ਹੈ। ਹੋਰ ਠੀਕ ਸੀ ਵਧੀਆ?
ਹਾਂ, ਠੀਕ ਸੀ, ਵਧੀਆ ਪੁੱਤ।
ਅੱਛਾ।
ਆ ਦੇਖ, ਮੈਂ ਤੇਰੇ ਖਾਤਰ ਨਾ ਸੂਟ ਲਿਆਈ ਆ।
ਅੱਛਾ।
ਬੁਢਲਾਡੇ ਤੋਂ ਆਉਂਦੀ ਆਉਂਦੀ ਲਈ ਮੈਂ।
ਅੱਛਾ।
ਹਾਂ, ਮੈਨੂੰ ਸੋਹਣੇ ਲੱਗੇ ਰੰਗ।
ਹਾਂ, ਸੋਹਣੇ ਹੈਗੇ, ਆ ਵੀ ਸੋਹਣਾ ਹੈਗਾ।
ਹੋਰ ਗਰਮੀ ਵਾਲੇ ਨੇ, ਮਹਾਂ ਲੈ ਪਾ ਲੇਂਗੀ।
ਹਾਂ, ਆ ਵੀ ਸੋਹਣਾ, ਦੋਨੇ ਸੋਹਣੇ ਨੇਗੇ।
ਹੋਰ।
ਚੱਲ ਸਿਉਂ ਲਾਂਗੇ ਫਿਰ ਨਾ, ਗਰਮੀ ਵਾਲੇ ਨੇ।
ਉੱਥੇ ਅੱਡੇ ਕੋਲ ਹੀ ਸੀ ਦੁਕਾਨ।
ਅੱਛਾ।
ਫਿਰ ਮਹਾਂ ਗਰਮੀ ਵਾਲੇ ਉਹਦੇ ਕੋਲ ਹੈ ਨਹੀਂ ਸੂਟ।
ਹਾਂ।
ਵੀਰਪਾਲ ਕੋਲੇ ਨਵੇਂ ਜਿਹੇ ਨੇਗੇ।
ਨਾ, ਸੋਹਣੇ ਨੇਗੇ।
ਮੈਂ ਚੱਲ ਸਮਿਆ ਕੇ ਪਾ ਲੂਗੀ।
ਨਾ, ਕੋਈ ਨਾ।
ਹੋਰ ਹੁਣ ਘਰੇ ਹੀ ਬਣਾ ਲਾਨੇ ਆ।
ਹਾਂ, ਨਾ ਮੈਂ ਆਪ ਹੀ ਬਣਾ ਲੂੰਗੀ, ਘਰੀ ਸਿਉਂ ਲੂੰਗੀ।
ਚੱਲ ਠੀਕ ਆ।
ਹਾਂ, ਤੇ ਹੋਰ ਮਾਮਾ ਜੀ ਠੀਕ ਸੀ?
ਹਾਂ, ਹੁਣ ਤਾਂ ਠੀਕ ਹੈਗਾ।
ਅੱਛਾ।
ਤਾਈਓ ਮੈਂ ਆ ਗਈ।
ਅੱਛਾ।
ਨਹੀਂ ਤਾਂ ਫਿਰ ਫੋਨ ਕਰ ਦਿੰਦੀ, ਮੈਂ ਨਹੀਂ ਰਹਿ ਜਾਂਦੀ।
ਅੱਛਾ।
ਫਿਰ ਮੈਂ ਕਿਹਾ ਚੱਲ ਇਕੱਲੀ ਜਾਣੀ ਆ, ਔਖਾ ਹੋ ਜਾਊਗਾ।
ਹਾਂ, ਚੱਲ ਠੀਕ ਹੈਗਾ, ਵਧੀਆ ਹੋ ਗਿਆ ਚੱਲ।
ਹੋਰ।
ਬੀਬੀ ਆ ਗਈ ਓਏ। ਹਾਂ ਬੀਬੀ ਏ, ਆ ਗਈ ਤੂੰ?
ਹਾਂ, ਆ ਗਈ ਪੁੱਤ।
ਐਕੇ ਫਾਫੜਾ ਦੇ ਮੇਲੇ ਜਾਊਂਗਾ ਮੈਂ।
ਕੋਈ ਨਾ ਪੁੱਤ, ਚੱਲਾਂਗੇ ਆਪਾਂ।
ਮੇਰਾ ਆੜੀ ਮਿਲਿਆ ਸੀ, ਕਹਿੰਦਾ 2 ਮਹੀਨੇ ਰਹਿ ਗਏ।
ਹਾਂ, 2 ਮਹੀਨੇ ਰਹਿੰਦੇ ਨੇ, ਮੈਨੂੰ ਲੱਗਦਾ 2 ਮਹੀਨੇ ਰਹਿੰਦੇ ਨੇ।
ਮੈਂ ਕਿਹਾ ਮੇਲੇ ਤੋਂ ਬਾਹਰ ਸਮਾਨ ਲੈ ਕੇ ਆਉਣਾ ਨਾ।
ਠੀਕ ਹੈ ਜੀ।
ਬੀਬੀ ਨੂੰ ਪਤਾ, ਪੁੱਛ ਲੈ।
ਕੋਈ ਨਾ ਪੁੱਤ, ਨਾਲ ਤਾਂ ਤੈਨੂੰ ਸਮਾਨ ਦਵਾ ਕੇ ਲਿਆਉਂਗੀ, ਨਾਲ ਤੁਹਾਡੇ ਵਿਆਹ ਦੀ ਨਾ ਸੁੱਖ ਦੇਣੀ ਆ ਮੈਂ।
ਅੱਛਾ।
ਉਹ ਦੇ ਕੇ ਆਵਾਂਗੇ ਆਪਾਂ।
ਚੱਲਾਂਗੇ ਫਿਰ?
ਹਾਂ, ਚੱਲਾਂਗੇ।
ਚੰਗਾ।
ਹਾਂ।
ਬੀਬੀ ਏ, ਇਹ ਜਾਣਾ ਮੈਂ ਤਾਂ।
ਚੱਲ ਠੀਕ ਆ ਪੁੱਤ, ਵਗ ਜਾ। ਕੁੜੇ ਵੀਰਪਾਲ, ਦੇਖੀ ਤੇਰੀ ਚਾਚੀ ਕਿਵੇਂ ਰੋਂਦੀ ਆਉਂਦੀ ਹੈਗੀ।
ਹਾਂ ਮੰਮੀ, ਚਾਚੀ ਰੋਂਦੇ ਜਿਹੇ ਆਉਂਦੇ ਆ।
ਹਾਂ, ਲੈ ਕੁੜੇ, ਕੀ ਹੋ ਗਿਆ ਉਹਨੂੰ? ਕੀ ਹੋ ਗਿਆ ਭੈਣੇ? ਕੀ ਹੋ ਗਿਆ?
ਨੀ ਕੀ ਪੁੱਛਦੀ ਐ ਭੈਣੇ, ਬਹੂ ਗਾਲਾਂ ਦੇਣ ਲੱਗ ਗਈ, ਮੁੰਡਾ ਮੇਰੇ ਮਾਰਨ ਆਇਆ। ਮੈਂ ਤਾਂ ਉੱਥੇ ਬਾਹਰ ਨਿਕਲ ਕੇ ਬਹਿ ਗਈ, ਉੱਥੇ ਰੋਣ ਲੱਗ ਗਈ। ਹੁਣ ਮੈਂ ਤੇ ਬਾਹਲੀ ਲੱਗੀ ਪਈ ਸੀ।
ਕੋਈ ਨਾ ਭੈਣੇ, ਬੈਠ।
ਪਾਣੀ ਕੁੱਟ ਲਿਆ।
ਕੋਈ ਨਾ, ਪਾਣੀ ਮੈਂ ਮੰਗਾਉਣੀ ਆ। ਜਾ ਵੀਰਪਾਲ, ਪਾਣੀ ਲਿਆ ਕੇ ਦੇ। ਪਾਣੀ ਦੀ ਕੀ ਆ?
ਆਜੋ ਚਾਚੀ ਜੀ, ਅੰਦਰ ਹੀ ਆਜੋ, ਨਹੀਂ ਤਾਂ ਤੁਹਾਨੂੰ ਪਾਣੀ ਦੇਊਂਗੀ, ਨਾ ਰੋਟੀ ਰੂਟੀ ਖਾ ਲਿਓ, ਆਜੋ, ਖੜੇ ਹੋ।
ਹੋਰ ਤੜਕੇ ਕਿਹੜਾ ਤੈਂ ਕੁਛ ਖਾਧਾ ਹੋਊਗਾ? ਚੱਲ ਅੰਦਰ, ਮੈਂ ਆ ਲਿਆਉਣੀ ਆ। ਵੀਰਪਾਲ, ਚੱਲ ਤੂੰ।
ਉੱਥੇ ਬਹਿ ਜਾ, ਇੱਥੇ ਬਹਿ ਜਾ, ਮੈਂ ਲਿਆਉਣੀ ਆ ਪਾਣੀ ਤੁਹਾਡੇ ਖਾਤਰ।
ਭੈਣੇ, ਨਾਲ ਤਾਂ ਪਾਣੀ ਪੂਣੀ ਪੀ, ਨਾ ਰੋਟੀ ਰੂਟੀ ਖਾ। ਕਿੰਨੇ ਦਿਨ ਨਾ ਤੁਹਾਡੀ ਗੱਲ ਦਾ ਕੋਈ ਹੱਲ ਨਹੀਂ ਹੁੰਦਾ, ਓਨੇ ਦਿਨ ਉਰੀ ਰਹਿ। 4 ਦਿਨ ਲੱਗਣ, 5 ਦਿਨ ਲੱਗਣ, ਤੇਰੀ ਘਰ ਆ ਇਹ।
ਕੋਈ ਨਾ ਭੈਣੇ, ਸ਼ਾਬਾਸ਼।
ਹੋਰ ਕੋਈ ਨਾ, ਸੁਧਰ ਜੂਗਾ।
ਆ ਲਓ ਚਾਚੀ ਜੀ, ਪਾਣੀ ਪੀ ਲਓ।
ਲੈ। ਵੀਰਪਾਲ, ਰੋਟੀ ਬਣਾ ਤੇਰੀ ਚਾਚੀ ਖਾਤਰ।
ਕੋਈ ਨਾ।
ਆ ਲਓ ਮੰਮੀ, ਦਵਾਈ ਲੈ ਲਓ।
ਕੋਈ ਨਾ ਪੁੱਤ, ਲੈ ਲੈਣੀ ਆ ਮੈਂ। ਪੁੱਤ, ਗੌਰ ਜੀ ਰੱਖ, ਬਾਹਲੀ ਗਰਮੀ ਆ, ਮੈਂ ਤਾਂ ਬਿਮਾਰ ਹੋ ਰਹੀ ਆ, ਕਿਤੇ ਤੂੰ ਨਾ ਹੋ ਜੀਂ।
ਨਾ ਕੋਈ ਨਾ ਕੋਈ ਨਾ ਮੰਮੀ, ਠੀਕ ਹੈ।
ਕੰਮ ਧੰਦੇ ਦਾ ਔਖਾ ਹੋ ਜੂ ਆਪਣੇ। ਕੋਈ ਨਾ, ਦਵਾਈ ਤਾਂ ਮੈਂ ਲੈ ਲੈਣੀ ਆ।
ਲੈ, ਪਸ਼ੂਆਂ ਨੀਰਾ ਨੂਰਾ ਪਾ ਦਿਆਂ ਮੈਂ, ਬੈਠੀਆਂ ਨੇ।
ਤੂੰ ਕਿਉਂ ਕੰਮ ਕਰੀ ਜਾਂਦੀ ਹੈਗੀ? ਜੇ ਬਿਮਾਰ ਹੋ ਗਈ, ਰੋਟੀਆਂ ਕੌਣ ਪਕਾਊਗਾ? ਭੈਣ ਬੀਬੀ ਦਾ ਬਲੱਡ ਵਧੀ ਜਾਂਦਾ ਹੈਗਾ।
ਨਹੀਂ ਹੁੰਦੀ ਜੀ ਬਿਮਾਰ, ਹੁਣ ਪਸ਼ੂਆਂ ਦਾ ਤਾਂ ਕੰਮ ਕਰਨਾ ਹੀ ਹੈਗਾ। ਪਸ਼ੂਆਂ ਨੀਰਾ ਚਾਰਾ ਕੌਣ ਪਾਊਗਾ?
ਤੂੰ ਨਾ ਕਰਿਆ ਕਰ, ਮੈਂ ਆਪੇ ਕਰ ਲੂੰਗਾ। ਮੈਂ ਪਾਣੀ ਲੈ ਕੇ ਆਉਣਾ ਤੈਨੂੰ।
ਠੀਕ ਹੈ।
ਉਹੀ ਲੱਗੀ ਹੋਊਗੀ।
ਚੰਗਾ।
ਬੀਬੀ।
ਹਾਂ ਪੁੱਤ।
ਮੈਂ ਕੰਮ ਕਰੀ ਜਾਂਦੀ ਸੀ।
ਹਾਂ।
ਮੈਂ ਉਹਨੂੰ ਹਟਾ ਕੇ ਆਇਆ, ਮੈਂ ਪਾਣੀ ਫੜਾ ਕੇ ਆਇਆ। ਪਹਿਲਾਂ ਤੂੰ ਬਿਮਾਰ ਹੋ ਰਹੀ ਹੈ, ਜੇ ਉਹ ਬਿਮਾਰ ਹੋ ਗਈ, ਰੋਟੀ ਕੌਣ ਪਕਾਇਆ ਕਰੂਗਾ?
ਚੱਲ ਵਧੀਆ ਹੋਇਆ ਪੁੱਤ, ਕਿਹੜਾ ਪਾਣੀ ਦੇ ਆਇਆ। ਉਹ ਮੈਂ ਆਖਿਆ ਸੀਗਾ, ਮੈਂ ਕਿਹਾ ਕੋਈ ਨਾ, ਤੂੰ ਵੀ ਖਿਆਲ ਰੱਖ, ਗਰਮੀ ਬਾਹਲੀ ਹੈਗੀ।
ਤੂੰ ਉਹਨੂੰ ਕਹੇ ਕੰਮ ਨਾ ਕਰਿਆ ਕਰੇ, ਸੰਨੀਆਂ ਮੈਂ ਆਪੇ ਲਾ ਲਿਆ ਕਰੂੰਗਾ।
ਕੋਈ ਨਾ ਪੁੱਤ, ਮੈਂ ਕਹਿ ਦੂੰਗੀ। ਕਦੋਂ ਮੈਂ ਠੀਕ ਹੋ ਗਈ, ਫਿਰ ਤਾਂ ਮੈਂ ਵੀ ਕੰਮ ਕਰਵਾ ਦਿਆ ਕਰੂੰ ਉਹਦੇ ਨਾਲ।
ਕਿਵੇਂ ਬਲਜੀਤ, ਠੀਕ ਹੈ ਤੂੰ ਹੁਣ?
ਹਾਂ, ਹੁਣ ਤਾਂ ਭੈਣੇ ਮੈਂ ਠੀਕ ਆ।
ਅੱਛਾ, ਮੈਂ ਕਹਿੰਦੀ ਮੈਂ ਕਿਹਾ ਮੈਂ ਉੱਧਰ ਜਾ ਆਉਂਦੀ, ਨਾਲ ਕੱਪੜੇ ਕੁੱਪੜੇ ਚੱਕ ਲਿਆਉਂਦੀ ਆਪਦੇ।
ਚੱਕ ਲਿਆ ਭੈਣੇ ਫਿਰ।
ਹਾਂ, ਮੈਂ ਜਾ ਕੇ ਆਉਂਦੀ ਹਾਂ।
ਠੀਕ ਆ।
ਬੀਬੀ, ਮੈਂ ਸੰਨੀ ਲਾ ਕੇ ਆਉਣਾ ਗਾ।
ਚੱਲ ਠੀਕ ਆ ਪੁੱਤ, ਕਰ ਲਾਇਆ।
ਬੜੇ ਦਿਨ ਹੋ ਗਏ ਵੀਰਪਾਲ ਨੂੰ ਫੋਨ ਨਹੀਂ ਕੀਤਾ, ਉਹਨੂੰ ਪੁੱਛਦੀ ਹਾਂ ਕੀ ਹਾਲ ਚਾਲ ਆ ਉਹਦਾ। ਹੈਲੋ।
ਹੈਲੋ।
ਹਾਂ ਵੀਰਪਾਲ, ਕੀ ਹਾਲ ਆ?
ਠੀਕ ਹੈ, ਵਧੀਆ ਅਮਨ, ਤੇਰਾ ਕੀ ਹਾਲ ਹੈ?
ਮੇਰਾ ਹਾਲ ਤਾਂ ਬਸ ਬੁਰਾ ਹੀ ਆ। ਤੂੰ ਸੁਣਾ, ਤੇਰੇ ਸਹੁਰੇ ਕਿਹੋ ਜਿਹੇ ਨੇ?
ਕਿਵੇਂ ਤੂੰ ਬਾਹਲੀ ਹੌਲੀ ਹੌਲੀ ਜਿਹੀ ਬੋਲੀ ਨੇ, ਕੀ ਗੱਲ ਹੈ?
ਬਸ ਕੀ ਦੱਸਾਂ, ਮੈਂ ਤਾਂ ਨਾ ਫਸ ਗਈ, ਬਹੁਤ ਦੁਖੀ ਹਾਂ ਮੈਂ ਤਾਂ।
ਕੀ ਗੱਲ ਹੈ?
ਬਸ ਇਹ ਸ਼ਰਾਬ ਬਾਹਲੀ ਪੀਂਦੇ ਨੇਗੇ, ਰੋਜ਼ ਕਲੇਸ਼ ਹੁੰਦਾ।
ਅੱਛਾ।
ਹਾਂ, ਕਦੇ ਆਵਦੀ ਮਾਂ ਮਗਰ ਲੱਗ ਕੇ ਕੁੱਟਣ ਮਾਰਨ ਲੱਗ ਜਾਂਦੇ ਆ ਮੈਨੂੰ। ਮੈਂ ਤਾਂ ਬਹੁਤ ਦੁਖੀ ਹਾਂ।
ਫਿਰ ਤੂੰ ਆਪਦੇ ਪੇਕਿਆਂ ਨੂੰ ਨਹੀਂ ਦੱਸਿਆ ਕੋਈ ਗੱਲ?
ਉਹਨਾਂ ਨੂੰ ਕੀ ਦੱਸਾਂ, ਉਹ ਤਾਂ ਪਹਿਲਾਂ ਹੀ ਟੈਨਸ਼ਨ 'ਚ ਨੇ, ਮਸਾਂ ਤਾਂ ਵਿਆਹ ਕੀਤਾ ਸੀਗਾ।
ਨਹੀਂ ਅਮਨ, ਤੈਨੂੰ ਕੇਰਾਂ ਤਾਂ ਦੱਸਣਾ ਚਾਹੀਦਾ ਹੈਗਾ।
ਬਸ ਮੈਂ ਤਾਂ ਐਂ ਸੀ, ਮੇਰਾ ਤਾਂ ਮਨ ਜਿਹਾ ਭਰਿਆ ਪਿਆ ਸੀ, ਮੈਂ ਕਿਹਾ ਚੱਲ ਤੇਰੇ ਨਾਲ ਹੀ ਗੱਲ ਕਰ ਲਾਂ। ਤੂੰ ਸੁਣਾ, ਤੇਰੇ ਸਹੁਰੇ ਕਿਹੋ ਜਿਹੇ ਨੇ?
ਠੀਕ ਠਾਕ ਆ, ਵਧੀਆ ਅਮਨ, ਵਧੀਆ ਖੁਸ਼ ਆ ਮੈਂ ਤਾਂ ਆਪਦੇ ਘਰੇ।
ਵਧੀਆ ਨੇ, ਚਲੋ ਠੀਕ ਹੈ, ਮੈਨੂੰ ਵੀ ਪਤਾ ਲੱਗ
ਚਲੋ ਵਧੀਆ ਹੋ ਗਿਆ ਤੈਂ ਫੋਨ ਕਰ ਲਿਆ।
ਹਾਂ, ਮੈਂ ਕਿਹਾ ਚੱਲ ਤੇਰੇ ਨਾਲ ਗੱਲ ਕਰਦੀ ਹਾਂ। ਮੈਂ ਤਾਂ ਬਹੁਤ ਤੰਗ ਆ, ਕਦੇ ਕਦੇ ਤਾਂ ਦਿਲ ਕਰਦਾ ਵੀ ਵਗ ਜਾਂ ਇੱਥੋਂ, ਫਿਰ ਸੋਚਦੀ ਹਾਂ ਵੀ ਮਸਾਂ ਤਾਂ ਉਹਨਾਂ ਨੇ ਵਿਆਹ ਕੀਤਾ, ਆਪਦਾ ਫਰਜ਼ ਪੂਰਾ ਕੀਤਾ, ਹੁਣ ਕੀ ਉਹਨਾਂ ਦੇ ਜਾ ਕੇ ਬੈਠਾਂ ਬਾਰ ਤੇ। ਚੱਲ ਠੀਕ ਹੈ ਵੀਰਪਾਲ, ਮੈਨੂੰ ਲੱਗਦਾ ਕੋਈ ਆਉਂਦਾ ਹੈਗਾ, ਮੈਂ ਫਿਰ ਗੱਲ ਕਰੂੰ। ਹਾਂ, ਠੀਕ ਹੈ, ਚੰਗਾ।
ਚੰਗਾ ਅਮਨ, ਫੋਨ ਫੋਨ ਕਰ ਲਿਆ ਕਰ।
ਹਾਂ ਹਾਂ ਹਾਂ, ਠੀਕ ਠੀਕ, ਓਕੇ।
ਲੈ ਆ ਦੇਖ ਅਮਨ ਕੀ ਕਹਿੰਦੀ ਆ ਹਨਾ, ਉਹਦੇ ਘਰ ਵਾਲਾ ਕਿੰਨੇ ਨਸ਼ੇ ਪੱਤੇ ਕਰਦਾ, ਕਹਿੰਦੀ ਬਾਹਲੀ ਔਖੀ ਆ ਮੈਂ ਤਾਂ, ਹਨਾ। ਚੱਲ ਜੇ ਮੈਂ ਸੋਚਾਂ ਹਨਾ, ਇਹ ਤਾਂ ਸਿੱਧਰ ਹੀ ਨੇਗੇ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ, ਊਂ ਤਾਂ ਠੀਕ ਨੇ ਨਾ।
25 ਦਿਨ ਹੈਗੇ ਮੇਲੇ 'ਚ ਓਏ, ਮੇਲੇ ਜਾਵਾਂਗੇ। ਐਗਾ ਚਨੋਲ ਤੇ ਝੂਟਾ ਲਊਂਗਾ ਪੱਕਾ ਜਾਵਾਂ। ਅੱਛਾ ਚਾਚੀ, ਚਾਚੀ, ਤੂੰ ਰੋਈ ਕਾਹਤੋਂ ਜਾਂਦੀ ਹੈਗੀ?
ਮੈਂ ਤਾਂ ਪੁੱਤ ਪਿੰਡ ਜਾਂਦੀ ਹਾਂ, ਘਰੇ ਗਈ ਸੀ ਤੁਹਾਡੇ ਘਰੋਂ ਦੇਖ ਮੈਂ। ਵੀ ਕੱਪੜਾ ਲੀੜਾ ਲੈਣ ਗਈ ਸੀ ਆਪਦਾ ਘਰੇ, ਤੇ ਉਹ ਤਾਂ ਮੈਨੂੰ ਫੜ ਕੇ ਬਾਂਹ ਧੱਕੇ ਦੇ ਦੇ ਬਾਹਰ ਕੱਢਣ ਲੱਗ ਗਿਆ।
ਹਾਂ।
ਮੈਂ ਬਾਹਰ ਆ ਗਈ, ਜਦੋਂ ਬਹੂ ਦੇਖੀ, ਬਹੂ ਵੀ ਨਹੀਂ ਹੈਗੀ ਸੀ, ਉਹ ਵੀ ਬਾਹਰ ਕੱਢਤੀ, ਪਤਾ ਨਹੀਂ ਕਿੱਧਰ ਗਈ ਹੈ। ਰੱਜਿਆ ਬੈਠਾ ਸੀ।
ਹੁਣ ਤੂੰ ਕਿੱਥੇ ਜਾਵੇਂਗੀ?
ਮੈਂ ਤਾਂ ਆਪਣੇ ਪੇਕੇ ਜਾਂਦੀ ਹਾਂ।
ਨਾ ਨਾ, ਪੇਕੇ ਨਹੀਂ, ਤੂੰ ਮੇਰੇ ਨਾਲ ਸਾਡੇ ਘਰੇ ਚੱਲ। ਤੂੰ ਨਾਲੇ ਵੀਰਪਾਲ ਨਾਲ ਕੰਮ ਕਰਿਆ ਕਰੀਂ, ਨਾਲੇ ਤੂੰ ਤੱਤੀਆਂ ਤੱਤੀਆਂ ਰੋਟੀਆਂ ਪਕਾਇਆ ਕਰ। ਆਇਆ, ਤੂੰ ਮੇਰੇ ਨਾਲ ਚੱਲ ਘਰੇ, ਆ ਜਾ।
ਪੁੱਤ ਸੋਨੂੰ ਔਖਾ ਹੋ।
ਆ ਜਾ, ਆ ਜਾ। ਨਾ ਨਾ ਚਾਚੀ, ਆ ਜਾ, ਆ ਜਾ, ਆ ਜਾ, ਆਪਾਂ ਤੱਤੀਆਂ ਤੱਤੀਆਂ ਰੋਟੀਆਂ ਖਾਇਆ ਕਰਾਂਗੇ। ਆ ਜਾ ਚਾਚੀ, ਆਪਾਂ ਚੱਲਦੇ ਹਾਂ ਸਾਡੇ ਘਰੇ। ਐ ਤੇ ਤੂੰ ਇਹ ਕਿਹੜੀਆਂ ਗੱਲਾਂ ਕਰਦੀ ਹੈਗੀ ਘਰੇ ਜਾਣ ਵਾਲੀਆਂ? ਤੂੰ ਤਾਂ ਮੇਰੀਆਂ ਮਾਵਾਂ ਵਰਗੀ ਹੈਗੀ। ਆ ਜਾ, ਨਾਲ ਤੂੰ ਵੀਰਪਾਲ ਨਾਲ ਤੂੰ ਹੀ ਕੰਮ ਕਰਾਇਆ ਕਰੇਂਗੀ। ਆ ਜਾ, ਆਪਾਂ ਘਰੇ ਜਾਂਦੇ ਹੈਗੇ। ਹਾਂਜੀ ਜੀ, ਹਾਂਜੀ, ਸਾਰਾ ਦਿਨ ਹੀ ਕੰਮ ਕਰੀ ਜਾਂਦੀ ਹੈ, ਹਟਦੀ ਨਹੀਂ ਹੈਗੀ ਇਹ। ਆਏ।
ਨਹੀਂ, ਕੋਈ ਨਹੀਂ, ਸਿਆਣੀ ਹੈ ਪੁੱਤ, ਕੰਮ ਕਰਦੀ।
ਤੂੰ ਐਂ ਕਰ, ਚਾਚੀ ਨੂੰ ਪਾਣੀ ਲੈ ਕੇ ਆ, ਕੰਮ ਨਾ ਕਰਾਇਆ ਕਰ ਚਾਚੀ, ਪਾਣੀ ਲੈ ਚਾਚੀ ਨੂੰ।
ਲਿਆ ਦੇਣੀ।
ਬਹਿ ਜਾ ਭੈਣੇ।
ਚਾਚੀ ਤੂੰ ਇੱਥੇ।
ਲਿਆਈ ਭੈਣੇ ਕੱਪੜੇ ਫਿਰ?
ਨਾ, ਗੋਗੀ ਨੇ ਕੁੱਟ ਕੇ ਚਾਚੀ ਡੱਕਰਤੀ, ਅੱਡੇ ਤੇ ਰੋਈ ਜਾਂਦੀ ਸੀ, ਇਹ ਮੈਂ ਲੈ ਕੇ ਆਇਆਂਗਾ।
ਕੀ ਹੋ ਗਿਆ ਭੈਣੇ?
ਮੈਂ ਤਾਂ ਭੈਣੇ ਕੱਪੜੇ ਲੈਣ ਗਈ ਸੀ ਘਰੇ।
ਹਾਂ।
ਤੇ ਮੇਰੇ ਜਾਂਦੇ ਰੱਜਿਆ ਬੈਠਾ ਸੀ, ਤੇ ਫੜ ਕੇ ਬਾਂਹ ਮੈਨੂੰ ਧੱਕੇ ਦੇ ਦੇ ਕੇ ਬਾਹਰ ਕੱਢਤਾ, ਤੇ ਨਾਲੇ ਬਹੂ ਨੂੰ ਪਤਾ ਨਹੀਂ ਕਿੱਧਰ ਗਈ ਹੈ, ਉਹ ਹੈ ਹੀ ਨਹੀਂ ਸੀ ਘਰੇ।
ਚੱਲ ਕੋਈ ਨਾ, ਚੁੱਪ ਕਰ।
ਫਿਰ ਮੈਂ ਤਾਂ ਐਂ ਸੋਚ
ਚਾਚੀ ਆਪਣੇ ਘਰੇ ਰਿਹਾ ਕਰੂਗੀ, ਰੋਟੀਆਂ ਪਕਾਇਆ ਕਰੂ ਵੀਰਪਾਲ ਨਾਲ।
ਕੋਈ ਨਾ ਪੁੱਤ,
ਆਪਾਂ ਸਾਰੇ ਖਾਇਆ ਕਰਾਂਗੇ।
ਹਾਂ, ਆਪਾਂ ਘਰੇ ਰੱਖਾਂਗੇ।
ਮੈਂ ਤਾਂ ਪਿੰਡ ਜਾਂਦੀ ਸੀ, ਫਿਰ ਇਹ ਮੈਨੂੰ ਕਹਿੰਦਾ ਘਰੇ ਚੱਲ, ਮੈਂ ਕਿਹਾ ਸੋਨੂੰ ਵੀ ਔਖਾ ਹੋ ਜਾਊਗਾ।
ਨਾ ਭੈਣੇ, ਕਾਹਦਾ ਔਖਾ ਹੈਗਾ? ਕਿਤੇ ਭੈਣ ਭਾਈ ਨੂੰ ਔਖਾ ਹੁੰਦਾ ਹੁੰਦਾਗਾ।
ਆ ਲਓ ਚਾਚੀ ਜੀ ਪਾਣੀ।
ਬਹਿ ਜਾ ਵੀਰਪਾਲ। ਮੈਂ ਤਾਂ ਨਾ ਤੈਨੂੰ ਇੱਕ ਗੱਲ ਦੱਸਣੀ ਐ। ਤੂੰ ਵੀਰਪਾਲ ਪੁੱਛਦੀ ਸੀ ਨਾ ਮੈਨੂੰ ਵੀ ਤੂੰ ਸਾਡੇ ਵਿਆਹ ਕਿਉਂ ਨਹੀਂ ਆਈ ਹੈਗੀ। ਮੇਰੇ ਤਾਂ ਮਨ 'ਚ ਬੇਈਮਾਨੀ ਸੀ। ਮੈਨੂੰ ਤਾਂ ਐਂ ਤੀ ਜੇ ਵਿਆਹ ਨਾ ਹੋਵੇ, ਸਾਨੂੰ ਤਾਂ ਐਂ ਤੀ ਵੀ ਨਾ ਤਾਂ ਮਾਂ ਪੁੱਤਾਂ ਨੂੰ ਅਸੀਂ ਰੱਖ ਲਾਂਗੇ, ਨਾ ਸਾਡੇ ਕੋਲ ਜ਼ਮੀਨ ਰਹਿ ਜੂਗੀ। ਨਾਲੇ ਤੈਨੂੰ ਦੱਸਦੀ ਆ ਬਲਜੀਤ, ਜਦੋਂ ਤੂੰ ਆਪਦੇ ਭਾਈ ਦਾ ਪਤਾ ਲੈਣ ਗਈ ਸੀ ਨਾ, ਮੈਂ ਮਗਰੋਂ ਤੇਰੀ ਨੂੰਹ ਕੋਲੇ ਆ ਗਈ ਸੀ। ਇਹ ਤਾਂ ਬਾਹਲੀ ਵੀ ਚੰਗੀ ਐ। ਮੈਂ ਤਾਂ ਬਥੇਰੀਆਂ ਉਂਗਲਾਂ ਲਾਈਆਂ ਤੇਰੇ ਬਰਖਲਾਫ, ਇਹਨੇ ਤਾਂ ਇੱਕ ਨਹੀਂ ਮੇਰੀ ਸੁਣੀ ਹੈਗੀ। ਮੈਂ ਕਿਹਾ ਲੜ ਪੈਣਾ ਇਹ, ਮੈਨੂੰ ਤਾਂ ਐਂ ਸੀ।
ਇਹਨੇ ਤਾਂ ਨਾ ਭੈਣੇ ਅੱਜ ਮੇਰੀਆਂ ਅੱਖਾਂ ਖੋਲਤੀਆਂ, ਜਿਹਨੂੰ ਮੈਂ ਸਿੱਧਰਾ ਸਿੱਧਰਾ ਕਹਿੰਦੀ ਸੀ, ਹੈਂ। ਤੇ ਮੇਰਾ ਇੱਕ ਇੰਨਾ ਪੜ੍ਹਿਆ ਲਿਖਿਆ ਤੇ ਉਹ ਦਾਰੂ ਪੀ ਕੇ ਕਮਲਾ ਬੌਲਾ ਹੋਇਆ ਪਿਆ ਹੈਗਾ, ਤੇ ਉਹਨੇ ਮੈਨੂੰ ਘਰੋਂ ਕੱਢਤਾ। ਮੈਨੂੰ ਤਾਂ ਇਹੀ ਚੰਗਾ ਉਹਦੇ ਨਾਲੋਂ। ਜਦੋਂ ਭੈਣੇ ਮੈਨੂੰ ਇਹਨੇ ਐਂ ਕਹਿਤਾ ਨਾ ਵੀ ਤੂੰ ਮੇਰੀ ਮਾਵਾਂ ਵਰਗੀ ਐ, ਮੇਰਾ ਤਾਂ ਕਾਲਜਾ ਠੰਡਾ ਹੋ ਗਿਆ। ਹੋਰ ਭਾਈ, ਬਾਹਲੇ ਸਿਆਣਿਆਂ ਨਾਲੋਂ ਤਾਂ ਨਾ ਸਿੱਧਰੇ ਹੀ ਚੰਗੇ ਨੇਗੇ। ਆਪਦੇ ਮਾਂ ਪਿਓ ਦੀ ਸੇਵਾ ਤਾਂ ਕਰਦੇ ਨੇ, ਉਹਨਾਂ ਦਾ ਧਿਆਨ ਰੱਖਦੇ ਨੇ ਬੁਢੇਪੇ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਵੇਖ ਹੀ ਲਈ। ਜੇ ਵੀਡੀਓ ਵਧੀਆ ਲੱਗੀ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਸਤਿ ਸ਼੍ਰੀ ਅਕਾਲ ਜੀ।